ਇੱਕ ਇਹੋ ਜਿਹਾ ਵਿਹਲੜ ਬੰਦਾ ਜਿਹੜਾ ਗੁਰੂ ਦੇ ਨਾਂ ਤੇ ਮਤਲਬ ਕਹਾਉਂਦਾ ਵੀ ਕੀਰਤਨੀਆ, ਤੁਸੀਂ ਦੇਖੋ ਸੇ ਵੀ ਕਿੱਡੀ ਮਤਲਬ ਵੀ ਇਹ ਸ਼ਰਮ ਵਾਲੀ ਗੱਲ ਆ ਇਸ ਬੰਦੇ ਵਾਸਤੇ। ਮੈਂ ਮਤਲਬ ਕਿ ਗੁਰੂ ਦਾ ਕੀਰਤਨੀਆ ਬਣ ਕੇ ਉਹ ਕਿਵੇਂ ਕਿਸੇ ਇੱਕ ਜੱਟ ਭਾਈਚਾਰੇ ਦੀ ਮਤਲਬ ਕਹਿ ਲਓ ਵੀ ਕੰਨਿਆਂ ਦੇ ਬਾਰੇ ਬੰਦਾ ਇਹੋ ਜਿਹਾ ਗੰਦ ਬਕ ਰਿਹਾ ਜੀ।
ਸਾਡੀ ਕਾਸਟ ਨੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕੰਜਰ ਘਾਟ ਚ ਪਾਇਆ ਨਾ, ਜਿੰਨਾ ਅਸੀਂ ਸਾਡੇ ਜੱਟਾਂ ਦੀਆਂ ਕੁੜੀਆਂ ਨੇ ਗੰਦ ਪਾਇਆ।
ਉਹ ਕਹਿੰਦਾ ਮੈਂ ਤਾਂ ਖੁਦ ਇਸੇ ਕਮਿਊਨਿਟੀ ਤੋਂ ਬਿਲੋਂਗ ਕਰਦਾ ਤੇ ਮੈਂ ਤਾਂ ਬੋਲ ਰਿਹਾ।
ਤਾਂ ਵੀ ਕੀ ਉਹਨੂੰ ਕੋਈ ਲਾਇਸੈਂਸ ਬਣ ਗਿਆ? ਜੇ ਕੋਈ ਇੱਕ ਕਿਸੇ ਕਮਿਊਨਿਟੀ ਨਾਲ, ਜਿਹੜਾ ਵੀ ਕੋਈ ਕਮਿਊਨਿਟੀ ਨਾਲ ਤਾਂ ਹਰੇਕ ਬੰਦੇ ਹੀ ਕਿਸੇ ਨਾਲ ਸੰਬੰਧਿਤ ਆ, ਕੋਈ ਮਤਲਬ ਹਰੇਕ ਬੰਦੇ ਹੀ ਸੰਬੰਧਿਤ ਆ ਨਾ ਆਪਣੀ ਕਮਿਊਨਿਟੀ ਨਾਲ। ਕੀ ਉਹ ਆਪਣੀ ਜਿਸ ਕਮਿਊਨਿਟੀ ਨਾਲ ਸੰਬੰਧਿਤ ਆ ਉਹਦਾ ਲਾਇਸੈਂਸ ਬਣ ਗਿਆ ਵੀ ਉਹ ਉਹਨਾਂ ਦੀਆਂ ਧੀਆਂ ਭੈਣਾਂ ਦੇ ਖਿਲਾਫ ਗੰਦ ਬਕੂਗਾ?
ਨਹੀਂ, ਲੜਕੀਆਂ ਤਾਂ ਦੇਖੋ ਜੀ ਸਭ ਦੇ ਆ, ਕੋਈ ਜ਼ਰੂਰੀ ਨਹੀਂ ਇਹ ਗੱਲਾਂ ਹੋਣ। ਆਪਾਂ ਲੜਕੀਆਂ ਤਾਂ ਦੇਖੋ ਆਪਣੇ ਸਭ ਦੀਆਂ ਧੀਆਂ ਭੈਣਾਂ ਬਾਹਰ ਵੀ ਹੈ, ਇੱਥੇ ਵੀ ਹੈ। ਆਪਾਂ ਸਾਰੇ ਤੋਂ ਥੋੜ੍ਹਾ ਇਹੋ ਜਿਹੀਆਂ ਗੱਲਾਂ ਹੁੰਦੀਆਂ ਵੀ ਆਪਾਂ ਕਿਸੇ ਲੜਕੀਆਂ ਬਾਬਤ ਆਪਾਂ ਇਹੋ ਜਿਹੇ ਗਲਤ ਸ਼ਬਦ ਵਰਤੀਏ ਜੀ।
ਅਸ਼ਲੀਲਤਾ ਤਾਂ
ਉਹਦੀ ਸੋਚ ਮਤਲਬ ਗਲਤ ਨਹੀਂ ਉਹਦੀ, ਸਿੱਖੀ ਨੂੰ ਸਮਰਪਿਤ ਆ ਪੂਰੀ।
ਠੀਕ ਹੈ, ਤੁਸੀਂ ਕਹਿੰਦੇ ਹੋ ਵੀ ਉਹ ਸਿੱਖੀ ਨੂੰ ਸਮਰਪਿਤ ਹੈ। ਸਿੱਖੀ ਸਿਧਾਂਤ ਇਹ ਕਹਿੰਦੇ ਆ ਕਿ ਦਸਾਂ ਨੌਹਾਂ ਦੀ ਕਿਰਤ ਕਮਾਈ ਖਾਣੀ ਹੈ। ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਕਿ ਉਹਨਾਂ ਨੇ ਠੱਗੀ ਠੋਰੀ ਵੀ ਪਿੰਡ ਦੇ ਵਿੱਚ ਕੀਤੀ ਸੀ, ਕੋਈ ਕਿਸੇ ਨੂੰ ਬਾਹਰ ਭੇਜਣ ਦਾ ਲਾਲਚ ਦੇ ਕੇ ਪੈਸੇ ਠੱਗੇ।
ਤੇ ਇੱਕ ਕੁੜੀ ਆ ਸੋਸ਼ਲ ਮੀਡੀਆ ਤੇ ਸਰਲੀਨ ਕੌਰ, ਠੀਕ ਹੈ, ਜਿਹਨੇ ਇਹ ਕਿਹਾ, ਤੇ ਉਹ ਕੁੜੀ ਨੇ ਖੁਦ ਕਿਹਾ ਵੀ ਮੈਂ ਤਾਂ ਘੁਮਿਆਰ ਸਿੱਖ ਹਾਂ। ਫਿਰ ਉਹਨੇ ਕਿਵੇਂ ਉਹਨੂੰ ਕਹਿਤਾ ਵੀ ਜੱਟਾਂ ਦੀਆਂ ਕੁੜੀਆਂ ਇਹ ਬਹਾਨੇ ਬਣਾਉਂਦੀਆਂ, ਠੀਕ ਹੈ। ਉਦੋਂ ਬਿਨਾਂ ਜਿਹੜੇ ਨਾਂ ਹੈਗੇ ਆ ਸੋਸ਼ਲ ਮੀਡੀਆ ਤੇ, ਜਿਵੇਂ ਨੈਂਸੀ ਗਰੇਵਾਲ ਹਨਾ, ਉਹ ਵੀ ਗੈਰ ਜੱਟ ਹੈ, ਠੀਕ ਹੈ। ਉਹ ਮੰਨ ਲਓ ਵੀ ਉਹਦਾ ਸਹੀ ਨਾਂ ਜਿਹੜਾ ਨੀਤਾ ਅਗਨੀਹੋਤਰੀ ਹੈ, ਠੀਕ ਹੈ। ਕਮਲ ਕੌਰ ਦਾ ਆਪਾਂ ਨੂੰ ਪਤਾ ਹੀ ਲੱਗ ਗਿਆ, ਠੀਕ ਹੈ। ਹੁਣ ਆਈ ਇੱਕ ਮੀਤੀ ਕਲੇਰ, ਉਹ ਦਿੱਲੀ ਤੋਂ ਆ, ਠੀਕ ਹੈ, ਉਹ ਵੀ ਗੈਰ ਜੱਟ ਹੈ। ਉਹਨਾਂ ਚੋਂ 90% ਜਿਹੜੀਆਂ ਉਹ ਗੈਰ ਜੱਟ ਆ। ਫੇਰ ਕਿਉਂ ਉਹਨੇ ਇਕੱਲੇ ਇੱਕ ਹੀ ਨਾਂ ਲਿਆ? ਜੇ ਉਹ ਕਹਿੰਦੇ ਵੀ ਸਿੱਖੀ ਨੂੰ ਸਮਰਪਿਤ ਆ, ਜਿਵੇਂ ਖਾਲਸਾ ਜੀ ਨੇ ਕਿਹਾ, ਠੀਕ ਹੈ, ਜੇ ਸਿੱਖੀ ਨੂੰ ਸਮਰਪਿਤ ਆ ਤੇ ਸਿੱਖੀ ਨੂੰ ਸਮਰਪਿਤ ਬੰਦੇ ਦੀ ਤਾਂ ਪਹਿਲਾਂ ਸੋਚ ਹੀ ਇਹ ਹੋਣੀ ਚਾਹੀਦੀ ਆ ਵੀ ਪਹਿਲਾਂ ਪੂਰੀ ਜਾਣਕਾਰੀ ਲੈਣੀ ਆ, ਫੇਰ ਹੀ ਕੋਈ ਵੀਡੀਓ ਪਾਉਣਾ ਨਾ।
ਦਾ ਕਹਿਣਾ ਵੀ ਸਾਨੂੰ ਇਸ ਗੱਲ ਤੇ ਬਹੁਤ ਜ਼ਿਆਦਾ ਇਤਰਾਜ਼ ਹੈ। ਤੁਹਾਨੂੰ ਕੀ ਲੱਗਦਾ ਵੀ ਕੀ ਸਜ਼ਾ ਹੋਣੀ ਚਾਹੀਦੀ ਹੈ?
ਵੀ ਸਜ਼ਾ ਇਹਨਾਂ ਦੇ ਨਾਲ ਹੀ ਆ ਜੀ, ਜਿਵੇਂ ਕਹਿੰਦੇ ਆ ਸਜ਼ਾ ਉਹਨੂੰ ਹੋਣੀ ਚਾਹੀਦੀ ਹੈ ਜਿਸ ਹਿਸਾਬ ਨਾਲ ਜਿਹਨੇ ਵੀਡੀਓ ਪਾਈ।
ਇਸ ਤਰ੍ਹਾਂ ਵੀ ਕਿਹਾ ਵੀ ਨਹੀਂ ਜਾਂਦਾ ਛੇਤੀ ਕਿਤੇ ਬੱਚੇ ਨੂੰ, ਹੈ ਕਿ ਨਹੀਂ ਵੀ ਅਗਲਾ ਸਾਡਾ ਇਤਰਾਜ਼ ਮੰਨੂ ਤੂੰ ਨਸਾ ਕਹਿੰਦੇ ਬੱਚੇ ਹੁੰਦਾ ਹੀ ਆ ਇੱਕ ਦੂਜੇ ਦਾ।
ਅੱਜ ਇੰਨੇ ਇੰਨੇ ਲੋਕ ਇਤਰਾਜ਼ ਲੈ ਕੇ ਆਏ ਆ।
ਨਹੀਂ, ਸਾਨੂੰ ਵੀ ਫੀਲ ਬਹੁਤ ਹੁੰਦੀ ਆ, ਅਸੀਂ ਜ਼ਰੂਰ ਸਮਝਾਵਾਂਗੇ ਉਹਨੂੰ, ਸਾਡਾ ਹੀ ਬੱਚਾ, ਕੋਈ ਗੱਲ ਨਹੀਂ, ਸਮਝਾਵਾਂਗੇ ਅਸੀਂ।
Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਮੈਂ ਪਿੰਡ ਰਣੀਆਂ, ਜ਼ਿਲ੍ਹਾ ਮੋਗਾ ਦੇ ਵਿੱਚ ਖੜੀ ਹੋਈ ਹਾਂ। ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਇੱਕ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ ਸੀ। ਅੱਜ ਉਸੇ ਵਿਅਕਤੀ ਦੇ ਪਿੰਡ ਦੇ ਵਿੱਚ ਮੌਜੂਦ ਆ, ਉਹਨਾਂ ਦੇ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਇੱਧਰ ਕਰ ਪਹਿਲਾਂ ਨਹੀਂ ਤੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ ਜੀ?
ਅਜੀਤਪਾਲ ਸਿੰਘ, ਸਾਬਕਾ ਸਰਪੰਚ ਜੀ।
ਜੀ, ਉਹ ਜਿਹੜੇ ਵਿਅਕਤੀ ਨੇ ਜੱਟਾਂ ਦੀਆਂ ਕੁੜੀਆਂ ਬਾਰੇ ਟਿੱਪਣੀਆਂ ਕੀਤੀਆਂ ਨੇ, ਉਹ ਤੁਹਾਡੇ ਪਿੰਡ ਦਾ ਹੈ ਜੀ?
ਹਾਂਜੀ।
ਕੀ ਨਾਮ ਹੈ ਜੀ ਉਹਦਾ?
ਸਰਬਜੀਤ ਸਿੰਘ ਜੀ।
ਜੀ, ਕਿਸ ਇੱਥੇ ਹੀ ਪਿੰਡ ਦੇ ਵਿੱਚ ਹੀ ਰਹਿੰਦਾ ਹੈ ਜਾਂ ਕਿਸ ਤਰ੍ਹਾਂ ਦੇ ਪਰਿਵਾਰ ਚੋਂ ਆ?
ਵੈਸੇ ਤਾਂ ਕੋਠੇ ਆ, ਇਹਨਾਂ ਦੇ ਪਰਿਵਾਰ ਉੱਥੇ ਰਹਿੰਦੇ ਆ ਜੀ।
ਅੱਛਾ,
ਇਹਦਾ ਨਹੀਂ ਪੱਕਾ ਪਤਾ, ਇਹਨਾਂ ਨੇ ਪਿੱਛੇ ਜੇ ਡਾਲੇ ਕੋਠੀ ਪਾਈ ਸੀ, ਸ਼ਾਇਦ ਉੱਥੇ ਹੈ ਜਾਂ ਕਿਤੇ।
ਠੀਕ ਹੈ ਜੀ। ਉਹ ਵੀਡੀਓ ਸੁਣੀ ਹੈ ਤੁਸੀਂ?
ਵੀਡੀਓ ਸੁਣੀ ਹੈ ਜੀ।
ਅੱਛਾ, ਕਿਸ ਕਿਸ ਤਰ੍ਹਾਂ ਦਾ, ਕਿਉਂਕਿ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨਾ ਤੁਸੀਂ ਕਿਵੇਂ ਸਮਝਦੇ ਹੋ ਇਸ ਚੀਜ਼ ਨੂੰ?
ਨਹੀਂ ਜੀ, ਗਲਤ ਕੰਮ ਹੈ, ਗਲਤ। ਕਿਸੇ ਨੂੰ ਵੀ ਟਾਰਗੇਟ ਕਰਨਾ ਗਲਤ ਹੈ ਜੀ, ਇੱਕ ਕਮਿਊਨਿਟੀ ਨੂੰ ਵੀ, ਚਾਹੇ ਕੋਈ ਵੀ ਹੈ। ਦੇਖੋ, ਆਪਾਂ ਸਾਰੇ ਸਮਾਜ 'ਚ ਰਹਿਣ ਵਾਲੇ ਬੰਦੇ ਤੇ ਕਿਸੇ ਵਾਸਤੇ ਵੀ ਕੋਈ ਗਲਤ ਅਪਸ਼ਬਦ ਵਰਤਣੇ ਜਾਂ ਗਲਤ ਕਹਿਣਾ, ਇਹ ਕਿਸੇ ਵਾਸਤੇ ਵੀ ਮਾੜੀ ਗੱਲ ਹੈ ਜੀ।
ਹੂੰ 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 ਉਹਨਾਂ ਨੇ ਤਾਂ ਜ਼ਿੰਮੇਵਾਰੀ ਚੁੱਕੀ ਕਿ ਮੈਂ ਖੁਦ ਵੀ ਮਤਲਬ ਜ਼ਿਮੀਂਦਾਰ ਪਰਿਵਾਰ ਚੋਂ ਆ ਤੇ ਮੈਂ ਜ਼ਿਆਦਾ ਜਾਣਦਾ ਵੀ ਬਾਹਰ ਜਾ ਕੇ ਕੁੜੀਆਂ ਇਹਨਾਂ ਦੀਆਂ ਗੰਦ ਪਾਉਂਦੀਆਂ ਨੇ, ਜਿਵੇਂ ਉਹ ਕੱਲੀ ਕੱਲੀ ਨੂੰ ਜਾਣਦੇ ਹੋਣ।
ਕਈ ਨਹੀਂ, ਲੜਕੀਆਂ ਤਾਂ ਦੇਖੋ ਜੀ ਸਭ ਦੇ ਆ, ਕੋਈ ਜ਼ਰੂਰੀ ਨਹੀਂ ਇਹ ਗੱਲਾਂ ਹੋਣ। ਆਪਾਂ ਲੜਕੀਆਂ ਤਾਂ ਦੇਖੋ ਆਪਣੇ ਸਭ ਦੀਆਂ ਧੀਆਂ ਭੈਣਾਂ ਬਾਹਰ ਵੀ ਹੈ, ਇੱਥੇ ਵੀ ਹੈ। ਆਪਾਂ ਸਾਰੇ ਤੋਂ ਥੋੜ੍ਹਾ ਇਹੋ ਜਿਹੀਆਂ ਗੱਲਾਂ ਹੁੰਦੀਆਂ ਵੀ ਆਪਾਂ ਕਿਸੇ ਲੜਕੀਆਂ ਬਾਬਤ ਆਪਾਂ ਇਹੋ ਜਿਹੇ ਗਲਤ ਸ਼ਬਦ ਵਰਤੀਏ ਜੀ, ਇਹ ਤਾਂ ਮਾੜੀ ਗੱਲ ਹੈ ਜੀ। ਅਸੀਂ ਤਾਂ ਇਸ ਗੱਲ ਨਾਲ ਸਹਿਮਤ ਨਹੀਂ।
ਠੀਕ ਹੈ ਜੀ। ਕਿੰਨਾਂ ਦੇ ਪਰਿਵਾਰਾਂ ਚੋਂ ਆ? ਕਿਉਂਕਿ ਉਹਨਾਂ ਨੇ ਕਿਹਾ ਵੀ ਮੈਂ ਖੁਦ ਇਸ ਕਮਿਊਨਿਟੀ ਤੋਂ ਆ।
ਸਾਡੇ ਕੋਠੇ ਹੈ ਜੀ ਉੱਥੇ, ਇਹਨਾਂ ਦੇ ਪਰਿਵਾਰ ਹੈਗੇ ਜੀ ਸਖੇ ਸਾਰੇ ਉੱਥੇ, ਇਹਨਾਂ ਦੇ ਭਾਈਚਾਰਾ ਸਾਰਾ।
ਨਹੀਂ, ਜ਼ਿਮੀਂਦਾਰਾਂ ਚੋਂ ਸੀ ਇਹ?
ਹਾਂ ਜੀ, ਜ਼ਿਮੀਂਦਾਰ ਜਿਵੇਂ ਬਰਾਗੀ ਸਾਧ, ਬਰਾਗੀ ਸਾਧ।
ਬਰਾਗੀ ਸਾਧ ਵੱਜਦੇ ਜੀ, ਬਰਾਗੀ ਸਾਧ ਵੱਜਦੇ।
ਅੱਛਾ, ਬਰਾਗੀ ਸਾਹਿਬ।
ਜੱਟ ਨਹੀਂ ਜੀ, ਇਹ ਬਰਾਗੀ ਸਾਧ ਹੈ।
ਠੀਕ ਹੈ ਜੀ। ਤੁਸੀਂ ਵੀ ਬਾਪੂ ਜੀ ਉਹ ਵੀਡੀਓ ਸੁਣੀ ਹੋਊਗੀ,
ਹਾਂ ਜੀ, ਸੁਣੀ ਹੈ ਜੀ, ਇਹ ਗਲਤ ਕੀਤਾ ਇਹਨੇ। ਹਾਂਜੀ ਹਾਂਜੀ।
ਗਲਤ ਕੀਤਾ। ਕੀ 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 ਲੱਗਦਾ, ਅੱਜ ਇੱਥੇ ਜਥੇਬੰਦੀ ਪਹੁੰਚੀ ਹੈ ਯੂਨਾਈਟਿਡ ਜੱਟ ਫੈਡਰੇਸ਼ਨ, ਜੱਟਾਂ ਦੇ ਹੱਕਾਂ ਹਿੱਤਾਂ ਲਈ ਇਹ ਜਥੇਬੰਦੀ ਬਣੀ ਹੈ, ਤਾਂ ਇਹਨਾਂ ਦਾ ਕਹਿਣਾ ਵੀ ਸਾਨੂੰ ਇਸ ਗੱਲ ਤੇ ਬਹੁਤ ਜ਼ਿਆਦਾ ਇਤਰਾਜ਼ ਹੈ। ਤੁਹਾਨੂੰ ਕੀ ਲੱਗਦਾ ਵੀ ਕੀ ਸਜ਼ਾ ਹੋਣੀ ਚਾਹੀਦੀ ਹੈ?
ਵੀ ਸਜ਼ਾ ਇਹਨਾਂ ਦੇ ਨਾਲ ਹੀ ਆ ਜੀ, ਜਿਵੇਂ ਕਹਿੰਦੇ ਆ ਸਜ਼ਾ ਉਹਨੂੰ ਹੋਣੀ ਚਾਹੀਦੀ ਹੈ ਜਿਸ ਹਿਸਾਬ ਨਾਲ ਜਿਹਨੇ ਵੀਡੀਓ ਪਾਈ ਹੈ।
ਠੀਕ ਹੈ ਜੀ।
ਹਾਂਜੀ।
ਕਰਨਾ ਮਾੜੀ ਗੱਲ ਹੈ ਜੀ। ਕਿਸੇ ਕੋਈ ਵੀ ਲੜਕੀ, ਚਾਹੇ ਕਿਸੇ ਗਰੀਬ ਦੀ ਹੈ, ਚਾਹੇ ਕਿਸੇ ਦੀ ਵੀ ਹੈ, ਕੋਈ ਕਮਿਊਨਿਟੀ ਦੀ ਹੈ, ਕਿਸੇ ਵੀ ਲੜਕੀ ਨੂੰ ਟਾਰਗੇਟ ਕਰਨਾ ਮਾੜੀ ਗੱਲ ਹੈ। ਆਪਾਂ ਤਾਂ ਦੇਖੋ ਪਿੰਡਾਂ ਦੇ ਵਿੱਚ ਰਹਿੰਦੇ ਹਾਂ, ਧੀਆਂ ਭੈਣਾਂ ਦੀ ਆਪਾਂ ਰਾਖੀ ਕਰਨੀ ਹੈ ਜਾਂ ਆਪਾਂ ਧੀਆਂ ਭੈਣਾਂ ਦਾ ਇੱਜ਼ਤ ਕਰਨੀ ਹੈ ਜੀ, ਪਰ ਆਪਣੇ ਇਹ ਫਰਜ਼ ਨਹੀਂ ਨਾ ਬਣਦੇ ਵੀ ਆਪਾਂ ਕਿਸੇ ਵੀ ਧੀ ਭੈਣ ਵਾਸਤੇ ਵੀ ਕੋਈ ਅਪਸ਼ਬਦ ਵਰਤੀਏ ਜਾਂ ਕਿਸੇ ਨੂੰ ਗਲਤ ਬੋਲੀਏ ਜੀ। ਗੱਲਾਂ।
ਇੱਧਰ ਜਥੇਬੰਦੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਜ਼ਿਲ੍ਹਾ ਪ੍ਰਧਾਨ ਜਗਮੀਤ ਸਿੰਘ ਰਣੀਆਂ, ਸਵਰਨ ਕਰਮੀ ਮੋਗਾ ਆਮ ਆਦਮੀ ਪਾਰਟੀ, ਮੌਜੂਦਾ ਪੰਚਾਇਤ ਮੈਂਬਰ। ਮੇਰੇ ਨਾਲ ਸਾਡੇ ਨਗਰ ਦੇ ਸਰਪੰਚ ਸਰਦਾਰ ਰਾਜਪਾਲ ਸਿੰਘ ਜੀ ਵੀ ਬੈਠੇ ਨੇ। ਜੋ ਤੁਸੀਂ ਮੁੱਦਾ ਸਾਡੇ ਕੋਲ ਲੈ ਕੇ ਆਏ ਹੋ, ਪਹਿਲਾਂ ਤੁਸੀਂ ਸਾਨੂੰ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀਓ ਆਇਆਂ ਨੂੰ ਤੇ ਮੀਡੀਆ ਦਾ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਨਾਲ ਗੱਲਬਾਤ ਕਰ ਰਹੇ ਹੋ। ਜੇ ਕੋਈ ਵੀ ਬੰਦਾ ਮੀਡੀਆ ਦੇ ਉੱਤੇ ਗਲਤ ਅਪਸ਼ਬਦ ਬੋਲਦਾ, ਚਾਹੇ ਉਹ ਕੋਈ ਵੀ ਆ, ਕਿਸੇ ਵੀ ਬਰਾਦਰੀ ਨਾਲ ਸੰਬੰਧ ਰੱਖਦਾ, ਪਹਿਲਾਂ ਤਾਂ ਉਹਦੇ ਵਾਸਤੇ ਬਹੁਤ ਗਲਤ ਗੱਲ ਆ, ਕਿਉਂਕਿ ਕੱਲ੍ਹ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਵੀ ਇੱਕ ਸਪੈਸ਼ਲ ਆਪਣਾ ਪ੍ਰੈਸ ਕਾਨਫਰੰਸ ਕੀਤੀ ਆ ਵੀ ਜੇ ਕੋਈ ਮੀਡੀਆ ਦੇ ਉੱਤੇ, ਸੋਸ਼ਲ ਮੀਡੀਆ 'ਤੇ ਕਿਸੇ ਨੂੰ ਕੋਈ ਗਲਤ ਬੋਲੂਗਾ ਤੇ ਉਹਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੇ ਅਸੀਂ ਤੁਹਾਡੇ ਨਾਲ ਆ। ਜੇ ਉਹਨੇ ਕੁਝ ਗਲਤ ਕੀਤਾ, ਜੋ ਵੀ ਗਲਤ ਕਰੂਗਾ, ਅਸੀਂ ਉਹਦੇ ਸਖਤ ਖਿਲਾਫ ਆ, ਕਿਉਂਕਿ ਆਪਾਂ ਸਾਰਾ ਭਾਈਚਾਰਾ ਬੈਠਾ, ਇਹਦੇ ਵਿੱਚ ਕੋਈ ਜਾਤ ਪਾਤ ਦਾ ਕੰਮ ਨਹੀਂ ਹੈਗਾ। ਪਰ ਜੇ ਉਹ ਕਿਸੇ ਜ਼ਿਮੀਂਦਾਰ ਭਰਾ ਨੂੰ ਜਾਂ ਕਿਸੇ ਨੂੰ ਵੀ ਗਲਤ ਬੋਲਿਆ ਤੇ ਉਹਦੇ ਵਾਸਤੇ ਬਹੁਤ ਮਾੜੀ ਗੱਲ ਆ। ਹੁਣ ਦੋ ਸਾਡੇ ਨਗਰ ਦੇ ਸਰਪੰਚ ਸਰਦਾਰ ਰਾਜਪਾਲ ਸਿੰਘ ਜੀ ਗੱਲ ਕਰ ਲੈਣ, ਕਰ ਲਓ ਗੱਲ ਦੋਵੇਂ।
ਨਹੀਂ ਨਹੀਂ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਨਹੀਂ, ਤੁਹਾਡੇ ਕੋਲ ਇਹ ਜਥੇਬੰਦੀ ਵਾਲੇ ਆਏ ਆ, ਇਹ ਕਹਿੰਦੇ ਵੀ ਸਾਨੂੰ ਇਸ ਗੱਲ ਤੇ ਬਹੁਤ ਇਤਰਾਜ਼ ਆ ਇਹਨਾਂ ਦੀਆਂ ਟਿੱਪਣੀਆਂ ਤੇ, ਇਹਨਾਂ ਨਾਲ ਮਤਲਬ ਕਿਵੇਂ ਨਿਬੜੋਗੇ ਅੱਜ ਜਾਂ ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ ਜੀ, ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹਾਂਗੇ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਤੇ ਨੰਬਰ 2, ਅਸੀਂ ਇਹਨਾਂ ਤੋਂ ਹਫ਼ਤੇ ਕੁ ਦਾ ਟਾਈਮ ਲੈਂਦੇ ਹਾਂ। ਪਹਿਲਾਂ ਅਸੀਂ ਉਹਦੇ ਨਾਲ ਗੱਲਬਾਤ ਕਰਾਂਗੇ ਵੀ ਭਾਈ ਤੂੰ ਆਹ ਕੰਮ ਕਿਉਂ ਕੀਤਾ। ਜੇ ਉਹ ਆਪਦੀ ਉਹ ਗਲਤੀ ਫੀਲ ਕਰਦਾ ਵੀ ਜਿਵੇਂ ਉਹਨੇ ਸੋਸ਼ਲ ਮੀਡੀਆ 'ਤੇ ਬੋਲ ਕੇ ਪਾਇਆ ਤੇ ਉਹ ਆਪਦੀ ਗਲਤੀ ਫੀਲ ਕਰਦਾ ਵੀ ਮੈਥੋਂ ਗਲਤੀ ਹੋਈ ਆ, ਤੇ ਆਪਾਂ ਇਹਨਾਂ ਦੀ ਅਸੀਂ ਉਹਦੇ ਨਾਲ ਰਿਕੁਐਸਟ ਕਰ ਲਾਂਗੇ ਵੀ ਭਾਈ ਚਲੋ ਇਹਨੇ ਪਹਿਲੀ ਗਲਤੀ ਕੀਤੀ, ਇਹਨੂੰ ਮਾਫ ਕੀਤਾ ਜਾਵੇ। ਜੇ ਉਹ ਗਲਤੀ ਨਹੀਂ ਮੰਨਦਾ ਤੇ ਜਿਵੇਂ ਇਹ ਕਾਰਵਾਈ ਚਾਹਣਗੇ ਆਪਾਂ ਉਵੇਂ ਕਰਾਉਣ ਨੂੰ ਤਿਆਰ ਹਾਂ।
ਪ੍ਰਧਾਨ ਸਾਹਿਬ, ਇੱਕ ਗੱਲ ਜ਼ਰੂਰ ਪੁੱਛਣੀ ਚਾਹੂੰ, ਇੱਕ ਹਫ਼ਤਾ ਦਾ ਸਮਾਂ ਕਿਸ ਲਈ ਮੰਗ ਰਹੇ ਹੋ? ਕਿਉਂਕਿ ਗੱਲ ਤਾਂ 2 ਮਿੰਟਾਂ 'ਚ ਹੋ ਸਕਦੀ ਹੈ, ਵੀਡੀਓ ਜੇ 1 ਸਕਿੰਟ 'ਚ ਵਾਇਰਲ ਹੋ ਸਕਦੀ ਹੈ ਤੇ ਗੱਲ ਤਾਂ 2 ਮਿੰਟਾਂ 'ਚ ਹੋ ਜੂਗੀ।
ਕਿਉਂਕਿ ਜੇ ਉਹ ਇਸ ਟਾਈਮ ਇਸ ਧਰਤੀ 'ਤੇ ਨਹੀਂ ਬੈਠਾ, ਉਹ ਵਿਦੇਸ਼ ਦੀ ਧਰਤੀ 'ਤੇ ਬੈਠਾ। ਉਹਨੇ ਕੈਨੇਡਾ ਤੋਂ ਵੀਡੀਓ ਅਪਲੋਡ ਕੀਤੀ ਆ ਜੀ, ਉਹ ਕੈਨੇਡਾ ਬੈਠਾ ਜੀ।
ਅੱਛਾ, ਬਾਹਰ ਰਹਿੰਦੇ ਵਿਦੇਸ਼,
ਇਹਦੇ ਕਰਕੇ ਅਸੀਂ ਤੁਹਾਤੋਂ ਹਫ਼ਤੇ ਕੁ ਦਾ ਟਾਈਮ, ਸਾਡੀ ਕੋਈ ਮਜਬੂਰੀ ਆ, ਕਹਿੰਦਾ ਕਈ ਵਾਰੀ ਗੱਲਬਾਤ ਨਹੀਂ ਹੁੰਦੀ ਜਾਂ ਕੁਛ ਵੀ ਲਾ ਲਓ, ਹੈ ਨਾ। ਜੇ ਉਹ ਇੱਥੇ ਬੈਠਾ ਤਾਂ ਆਪਾਂ ਹੁਣੇ ਉਹਦੇ ਘਰੇ ਚੱਲੇ ਗਏ, ਉਹਦੇ ਘਰੇ ਤਾਂ ਕੋਈ ਹੈ ਨਹੀਂ।
ਉਹਦਾ ਪਰਿਵਾਰ ਵੀ ਨਹੀਂ ਰਹਿੰਦਾ,
ਨਹੀਂ ਜੀ ਨਹੀਂ, ਉਹ ਮੁੰਡਾ ਉਹਦਾ ਬ੍ਰਦਰ ਆ, ਫੌਜ 'ਚ ਆ, ਬਾਕੀ ਉਹ ਆਪ ਉਹ ਕੈਨੇਡਾ 'ਚ ਬੈਠਾ। ਤੇ ਕੋਈ ਨਹੀਂ, ਆਪਾਂ ਜਿਹੜੀ ਵੀ ਕਿਸੇ ਵੀ ਮਨਸ਼ਾ ਨਾਲ ਉਹਨੇ ਵੀਡੀਓ ਪਾਈ ਆ ਉਹਦੇ ਨਾਲ ਗੱਲ ਕਰਾਂਗੇ, ਪੂਰੀ ਤਹਿ ਤੱਕ ਜਾਵਾਂਗੇ। ਤਾਂ ਆਹ ਸਾਡਾ ਵਿਚਾਰ।
ਮਤਲਬ ਪਿੰਡ ਨੂੰ ਵੀ ਇਤਰਾਜ਼ ਹੈ ਉਹਦੇ ਇਸ ਸ਼ਬਦਾਂ ਤੋਂ।
ਨਹੀਂ, ਉਹਦਾ ਪਿੰਡ ਨੂੰ ਨਹੀਂ, ਪੂਰੇ ਸਮਾਜ ਨੂੰ ਇਤਰਾਜ਼ ਆ। ਜੇ ਕੋਈ ਵੀ ਗਲਤ ਬੋਲਦਾ ਨਾ ਸੋਸ਼ਲ ਮੀਡੀਆ 'ਤੇ, ਉਹਦਾ ਸਾਰੇ ਸਮਾਜ ਨੂੰ ਇਤਰਾਜ਼ ਆ। ਤੁਹਾਨੂੰ ਪਤਾ ਹੀ ਆ ਵੀ ਕੀ ਕੁਛ ਹੋਈ ਜਾਂਦਾ ਸੋਸ਼ਲ ਮੀਡੀਆ 'ਤੇ, ਕੀ ਕੁਛ ਨਹੀਂ ਹੋਈ ਜਾਂਦਾ। ਇਸ ਕਰਕੇ ਵੀ ਮਾੜਾ ਬੋਲਣ ਤੋਂ ਹਰ ਇੱਕ ਨੂੰ ਗੁਰੇਜ਼ ਕਰਨਾ ਚਾਹੀਦਾ ਜੀ।
ਜੀ, ਇਧਰ ਜਥੇਬੰਦੀ ਵਾਲੇ ਵੀ ਮੌਜੂਦ ਹੈ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤੁਸੀਂ ਅੱਜ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ? ਕਿਵੇਂ ਸਰਪੰਚ ਸਾਹਿਬ ਜਿਵੇਂ ਕਹਿ ਰਹੇ ਆ ਕਿ ਹਫ਼ਤੇ ਦਾ ਸਮਾਂ ਜਿਹੜਾ ਉਹ ਸਾਨੂੰ ਦਿੱਤਾ ਜਾਵੇ।
ਹਾਂਜੀ ਭੈਣੇ, ਜਿਵੇਂ ਪਤਾ ਹੀ ਆ ਤੁਹਾਨੂੰ ਵੀ ਆਪਣੀ ਜਥੇਬੰਦੀ ਯੂਨਾਈਟਿਡ ਜੱਟ ਫੈਡਰੇਸ਼ਨ ਪਿਛਲੇ 2 ਸਾਲ ਤੋਂ ਵੀ ਜੱਟਾਂ ਦੇ ਬਾਰੇ, ਜਿਹੜੇ ਜੱਟਾਂ ਦੇ ਹੱਕਾਂ ਦੇ ਲਈ ਕੰਮ ਕਰ ਰਹੀ ਆ। ਅੱਜ ਅਸੀਂ ਇੱਥੇ ਪਹੁੰਚੇ ਆ ਕਿਉਂਕਿ ਪਿਛਲੇ 7-8 ਦਿਨਾਂ ਤੋਂ ਇੱਕ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ 'ਤੇ ਉਹ ਖਾਸ ਟਾਰਗੇਟ ਕਰ ਰਹੇ ਆ ਵੀ ਜਿਵੇਂ ਬਾਹਰ ਕੋਈ ਧੀਆਂ ਭੈਣਾਂ ਗਈਆਂ, ਸਾਰੇ ਭਾਈਚਾਰਿਆਂ ਦੀ ਗਈਆਂ, ਕਿਸੇ ਵੀ ਭਾਈਚਾਰੇ ਦੇ ਖਿਲਾਫ ਕਿਸੇ ਨੂੰ ਬੋਲਣ ਦਾ ਹੱਕ ਨਹੀਂਗਾ। ਉਹਨੇ ਸਪੈਸ਼ਲ ਉਹਦੇ ਵਿੱਚ ਜੱਟਾਂ ਦੀਆਂ ਧੀਆਂ ਭੈਣਾਂ ਬਾਰੇ ਜਿਹੜਾ ਉਹ ਗਲਤ ਬੋਲਿਆ। ਅੱਜ ਅਸੀਂ ਤਾਂ ਹੀ ਇੱਥੇ ਆਏ ਸੀ ਵੀ ਅਸੀਂ ਪਿੰਡ ਦੇ ਪੰਚਾਇਤ ਨਾਲ ਅਤੇ ਪਿੰਡ ਵਾਸੀਆਂ ਨਾਲ ਵੀ ਗੱਲ ਕਰਕੇ ਵੀ ਇਹ ਬੰਦਾ ਕਿਤੇ ਤੁਹਾਡੇ ਪਿੰਡ ਦਾ ਹੀ ਆ ਜਾਂ ਕਿਸੇ ਹੋਰ ਪਿੰਡ ਦਾ। ਉਹ ਕੱਲ੍ਹ ਨੂੰ ਇਹ ਨਾ ਹੋਵੇ ਕਿਸੇ ਹੋਰ ਅਸੀਂ ਵਿਅਕਤੀ 'ਤੇ ਕਾਰਵਾਈ ਕਰਕੇ ਜਾਂ ਕਾਨੂੰਨੀ ਕਾਰਵਾਈ ਕਿਸੇ ਹੋਰ ਗਰੀਬ ਬੰਦੇ 'ਤੇ ਹੋ ਜੇ, ਕਿਉਂਕਿ ਇੱਥੇ ਆ ਕੇ ਅੱਜ ਇਹ ਪਤਾ ਲੱਗਿਆ। ਹੁਣ ਅਸੀਂ ਅੱਗੇ ਗੱਲ ਕਰਦੇ ਹਾਂ
ਇੱਕ ਮਿੰਟ ਜੀ, ਲੰਘ ਜਾਓ।
ਪਿੰਡ ਦੇ ਮੋਹਤਬਾਰਾਂ ਨਾਲ, ਜਿਵੇਂ ਸਰਪੰਚ ਸਾਹਿਬ ਬੈਠੇ, ਹੋਰ ਵੀ ਜਿਹੜੇ ਮੋਹਤਬਾਰ ਬੈਠੇ ਆ, ਉਹਨਾਂ ਸਾਰਿਆਂ ਨਾਲ ਗੱਲ ਕਰਾਂਗੇ ਅਤੇ ਅੱਗੇ ਵੇਖਦੇ ਹਾਂ ਵੀ ਕੀ ਨਿਕਲਦਾ, ਕਿਉਂਕਿ ਉਹਨੇ ਤਾਂ ਜਿਹੜੀ ਵੀਡੀਓ ਪਾਈ ਆ ਉਹ ਲਗਾਤਾਰ ਹੀ ਤੁਹਾਨੂੰ ਪਤਾ ਹੀ ਆ ਕੋਈ ਹੋਰ ਚੱਕ ਕੇ ਪਾ ਰਿਹਾ, ਅਤੇ ਉੱਪਰੋਂ ਸਾਨੂੰ ਪਤਾ ਲੱਗਿਆ ਵੀ ਉਹ ਇੱਥੇ ਨਹੀਂ ਗਾ ਰਹਿ ਰਿਹਾ, ਠੀਕ ਆ, ਵਿਦੇਸ਼ 'ਚ ਰਹਿ ਰਿਹਾ ਜਿਵੇਂ ਦੱਸਿਆ।
ਨਹੀਂ, ਇੱਕ ਬੰਨੇ ਅਸੀਂ ਕਹਿੰਦੇ ਆ ਕਿ ਸਾਨੂੰ ਜਿਹੜਾ ਸੋਸ਼ਲ ਮੀਡੀਆ ਤੇ ਗੰਦ ਪੈ ਰਿਹਾ ਉਹ ਰੁਕਣਾ ਚਾਹੀਦਾ, ਸਾਨੂੰ ਉਹ 'ਤੇ ਇਤਰਾਜ਼ ਹੈ। ਦੂਜੇ ਪਾਸੇ ਜੇ ਕੋਈ ਉਹਦੇ ਵਿਰੁੱਧ ਆਵਾਜ਼ ਚੁੱਕਦਾ ਤੇ ਦੂਜੇ ਪਾਸੇ ਅਸੀਂ ਅੱਜ ਉਹਦੇ ਵਿਰੋਧ 'ਚ ਆ ਗਏ ਹਾਂ। ਕਿ ਜਿਹੜੀਆਂ ਕੁੜੀਆਂ ਸੋਸ਼ਲ ਮੀਡੀਆ ਤੇ ਗੰਦ ਪਾ ਰਹੀਆਂ, ਉਹਨਾਂ ਨੂੰ ਬਿਲਕੁਲ ਬੈਨ ਕਰਨਾ ਚਾਹੀਦਾ, ਉਹਨਾਂ ਦੇ ਅਕਾਊਂਟ ਬੈਨ ਕਰਨੇ ਚਾਹੀਦੇ ਤੇ ਉਹਨਾਂ ਬਾਰੇ ਲੋਕਾਂ ਨੂੰ ਵਿਰੋਧ ਕਰਨਾ ਚਾਹੀਦਾ, ਤੇ 99% ਲੋਕ ਪੰਜਾਬ 'ਚ ਵਿਰੋਧ ਕਰ ਵੀ ਰਹੇ ਆ, ਇੱਕ ਦੋ ਬੰਦਿਆਂ ਨੂੰ ਛੱਡ ਕੇ। ਤੇ ਦੂਜੇ ਪਾਸੇ ਅੱਜ ਜੇ ਕੋਈ ਕੁੜੀਆਂ ਦੀ ਅਸ਼ਲੀਲਤਾ ਤੇ ਬੋਲ ਰਿਹਾ ਤੇ ਤੁਹਾਨੂੰ ਕੀ ਪ੍ਰੋਬਲਮ ਆ?
ਉਹਨੇ ਕਿਹੜਾ ਸਬੂਤ ਪੇਸ਼ ਕਰਿਆ ਜੀ? ਉਹਦਾ ਸਮੁੱਚੇ ਸਾਰੇ ਜੱਟ ਭਾਈਚਾਰੇ ਦੀਆਂ ਕੁੜੀਆਂ ਨੂੰ ਕਹਿ ਰਿਹਾ ਜੀ। ਤੁਸੀਂ ਉਹਦੀ ਵੀਡੀਓ ਸੁਣੋ ਵੀ ਉਹ ਬੰਦੇ ਨੇ ਬਕਵਾਸ ਕੀ ਕੀਤਾ। ਉਹਨੇ ਸਮੁੱਚੇ ਜੱਟ ਭਾਈਚਾਰੇ ਦੀਆਂ ਕੁੜੀਆਂ ਨੂੰ ਕਿਹਾ ਵੀ ਜੱਟੋ ਤੁਹਾਡੀਆਂ ਕੁੜੀਆਂ ਬਾਹਰੇ ਸ਼ਰਾਬਾਂ ਪੀਂਦੀਆਂ ਨੇ, ਸਿਗਰਟਾਂ ਪੀਂਦੀਆਂ ਨੇ, ਇਹੋ ਜਿਹਾ ਗੰਦ ਬਕਿਆ ਉਹਨੇ। ਜਿਹੜਾ ਤੁਹਾਡਾ ਸਵਾਲ ਉਹ ਤਾਂ ਤਾਂ ਬਣਦਾ ਨਾ ਜੇ ਉਹਨੇ ਕਿਸੇ ਇੱਕ ਕੁੜੀ ਨੂੰ ਜਾਂ ਕਿਸੇ ਕੁੜੀ ਦੀ, ਜਿਵੇਂ ਆਹ ਪਿਛਲੇ ਦਿਨਾਂ 'ਚ ਹੋਇਆ, ਦੋ ਚਾਰ ਹੋਇਆ, ਮਤਲਬ ਕੋਈ ਕਿਸੇ ਦੇ ਕਿਸੇ ਕੋਈ ਵਿਅਕਤੀ ਵਿਸ਼ੇਸ਼ ਨੂੰ ਕਹਿ ਸਕਦਾ ਕੋਈ ਬੰਦਾ, ਉਹਦਾ ਪ੍ਰੂਫ ਪੇਸ਼ ਕਰਕੇ ਕਹਿ ਸਕਦਾ ਵੀ ਆਹ ਬੰਦਾ ਦੇਖੋ ਜੀ, ਆਹ ਕੁੜੀ ਦੇਖੋ ਜੀ, ਆਹ ਫਲਾਣਾ ਦੇਖੋ ਜੀ, ਇਹ ਕਰ ਰਿਹਾ।
ਉਹ ਕਹਿੰਦਾ ਮੈਂ ਖੁਦ ਵੀ
ਉੱਥੇ ਤਾਂ ਇਹ ਸਵਾਲ ਬਣਦਾ ਜੀ ਤੁਹਾਡਾ। ਉਹ ਤਾਂ ਤੁਸੀਂ ਦੇਖੋ ਤਾਂ ਸਹੀ ਵੀ ਉਸਨੇ ਕਿਹਾ ਕੀ ਆ, ਸਮੁੱਚੇ ਜੱਟ ਭਾਈਚਾਰੇ ਦੀਆਂ ਕੁੜੀਆਂ ਨੂੰ ਕਹਿ ਰਿਹਾ ਵੀ ਬਾਹਰਲੇ ਦੇਸ਼ਾਂ 'ਚ ਸ਼ਰਾਬਾਂ ਪੀਂਦੀਆਂ ਨੇ, ਸਿਗਰਟਾਂ ਪੀਂਦੀਆਂ ਨੇ, ਜਦੋਂ ਕਿ ਜੀ ਅਸਲੀਅਤ ਇਸ ਦੇ ਬਿਲਕੁਲ ਉਲਟ ਆ। ਵੀ ਆਪਣੇ ਪਹਿਲੀ ਗੱਲ ਤਾਂ ਸਾਰੇ ਕੁੜੀਆਂ ਸਭਨਾਂ ਦੀਆਂ ਸਾਂਝੀਆਂ ਨੇ ਤੇ ਕੁੜੀਆਂ ਸਾਰਿਆਂ ਦੀਆਂ ਹੀ ਬਾਹਰੇ ਨੇ, ਚਾਹੇ ਕੋਈ ਕਿਸੇ ਇੱਕ ਭਾਈਚਾਰੇ ਦੀਆਂ ਨੇ, ਸਭਨਾਂ ਦੀਆਂ ਕੁੜੀਆਂ ਬਾਹਰੇ ਨੇ, ਕੰਨਿਆ ਦੇਵੀਆਂ ਨੇ ਵਿਚਾਰੀਆਂ। ਤੇ ਬੱਚੇ ਬਾਹਰਲੇ ਦੇਸ਼ਾਂ 'ਚ ਕਿੰਨੀ ਮਿਹਨਤ ਕਰਦੇ ਨੇ ਜੀ, ਉੱਥੇ ਕਿੰਨਾ ਹਾਰਡ ਵਰਕ ਕੰਮ ਮਤਲਬ ਕਿੰਨਾ ਕਰਨਾ ਪੈਂਦਾ ਔਖਾ। ਸਵੇਰੇ ਉੱਠ ਕੇ ਮਤਲਬ ਅੱਧੀ ਰਾਤੋਂ ਬੱਚਿਆਂ ਨੇ ਉੱਠਣਾ, ਪਹਿਲਾਂ ਉਹ ਆਪਦਾ ਰੋਟੀ ਪਾਣੀ ਦਾ ਕਰਦੇ ਨੇ, ਫਿਰ ਉਹ ਪੜ੍ਹਨ ਜਾਂਦੇ ਨੇ, ਫਿਰ ਉਹ ਕੰਮ ਤੇ ਜਾਂਦੇ ਨੇ। ਇੱਕ ਇਹੋ ਜਿਹਾ ਵਿਹਲੜ ਬੰਦਾ ਜਿਹੜਾ ਗੁਰੂ ਦੇ ਨਾਂ ਤੇ ਮਤਲਬ ਕਹਾਉਂਦਾ ਵੀ ਕੀਰਤਨੀਆ, ਤੁਸੀਂ ਦੇਖੋ ਸਹੀ ਵੀ ਕਿੱਡੀ ਮਤਲਬ ਵੀ ਇਹ ਸ਼ਰਮ ਵਾਲੀ ਗੱਲ ਆ ਇਸ ਬੰਦੇ ਵਾਸਤੇ। ਮੈਂ ਮਤਲਬ ਕਿ ਗੁਰੂ ਦਾ ਕੀਰਤਨੀਆ ਬਣ ਕੇ ਉਹ ਕਿਵੇਂ ਕਿਸੇ ਇੱਕ ਜੱਟ ਭਾਈਚਾਰੇ ਦੀ ਮਤਲਬ ਕਹਿ ਲਓ ਵੀ ਕੰਨਿਆਂ ਦੇ ਬਾਰੇ ਬੰਦਾ ਇਹੋ ਜਿਹਾ ਗੰਦ ਬਕ ਰਿਹਾ ਜੀ।
ਉਹ ਕਹਿੰਦਾ ਮੈਂ ਤਾਂ ਖੁਦ ਇਸੇ ਕਮਿਊਨਿਟੀ ਤੋਂ ਬਿਲੋਂਗ ਕਰਦਾ ਤੇ ਮੈਂ ਤਾਂ ਬੋਲ ਰਿਹਾ।
ਪਹਿਲੀ ਗੱਲ ਤਾਂ ਜੀ ਇਹ ਵੀ ਗੱਲ ਮਤਲਬ ਇੱਥੇ ਆ ਕੇ ਪਿੰਡ ਜਾ ਕੇ ਪਤਾ ਲੱਗਿਆ ਵੀ ਉਹ ਇਸ ਕਮਿਊਨਿਟੀ ਦੇ ਨਾਲ ਸੰਬੰਧ ਨਹੀਂ ਰੱਖਦਾ, ਉਹ ਕੋਈ ਬੈਰਾਗੀ ਸਾਧ ਨੇ ਕੋਈ, ਮਤਲਬ ਇਹ ਪਤਾ ਲੱਗਿਆ ਕਿਸੇ ਹੋਰ ਕਮਿਊਨਿਟੀ ਨਾਲ ਸੰਬੰਧ ਰੱਖਦਾ। ਹਾਂਜੀ, ਤੇ ਜੇ ਉਹ ਹੋਵੇ ਵੀ ਤਾਂ ਵੀ ਕੀ ਉਹਨੂੰ ਕੋਈ ਲਾਇਸੈਂਸ ਬਣ ਗਿਆ? ਜੇ ਕੋਈ ਇੱਕ ਕਿਸੇ ਕਮਿਊਨਿਟੀ ਨਾਲ, ਜਿਹੜਾ ਵੀ ਕੋਈ ਕਮਿਊਨਿਟੀ ਨਾਲ ਤਾਂ ਹਰੇਕ ਬੰਦੇ ਹੀ ਕਿਸੇ ਨਾਲ ਸੰਬੰਧਿਤ ਆ, ਕੋਈ ਮਤਲਬ ਹਰੇਕ ਬੰਦੇ ਹੀ ਸੰਬੰਧਿਤ ਆ ਨਾ ਆਪਣੀ ਕਮਿਊਨਿਟੀ ਨਾਲ, ਕੀ ਉਹ ਆਪਣੀ ਜਿਸ ਕਮਿਊਨਿਟੀ ਨਾਲ ਸੰਬੰਧਿਤ ਆ ਉਹਦਾ ਲਾਇਸੈਂਸ ਬਣ ਗਿਆ ਵੀ ਉਹ ਉਹਨਾਂ ਦੀਆਂ ਧੀਆਂ ਭੈਣਾਂ ਦੇ ਖਿਲਾਫ ਗੰਦ ਬਕੂਗਾ?
ਸਾਡੇ ਨਾਲ ਰਣੀਆਂ ਪਿੰਡ ਤੋਂ ਉਹਨਾਂ ਦੇ ਸਾਥੀ ਰਹੇ, ਕੀਰਤਨ ਜਥੇ ਦੇ ਵਿੱਚ ਨਾਲ ਰਹੇ ਉਹਨਾਂ ਦੇ ਕੀਰਤਨੀ ਸਾਥੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ,
ਤੁਸੀਂ ਉਹਨਾਂ ਨੂੰ ਨਿੱਜੀ ਤੌਰ ਤੇ ਜਾਣਦੇ ਹੋਵੋਗੇ ਸਰਬਜੀਤ ਸਿੰਘ ਹੋਣਾ ਨੂੰ, ਤੇ ਉਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਖਾਸ ਕਰ ਜੱਟ ਕਮਿਊਨਿਟੀ ਵੱਲੋਂ ਬਹੁਤ ਜ਼ਿਆਦਾ ਵਿਰੋਧ ਹੈ ਜਿਹੜਾ ਉਹ ਕੀਤਾ ਜਾ ਰਿਹਾ।
ਹਾਂ, ਮੈਂ ਭੈਣ ਜੀ ਆਉਂ ਆ ਵੀ ਅਸੀਂ ਇਕੱਠੇ ਰਹੇ ਕੀਰਤਨ ਕਰਦੇ। ਮੇਰਾ ਥੋੜ੍ਹਾ ਜਿਹਾ ਗਲਾ ਨਹੀਂ ਠੀਕ ਹੋਇਆ, ਅਸੀਂ ਕੀਰਤਨ ਕਰਕੇ ਆਏ ਨਾ ਹੁਣ।
ਨਹੀਂ ਨਹੀਂ, ਕੋਈ ਗੱਲ ਨਹੀਂ ਹੈ, ਆਵਾਜ਼ ਅਸੀਂ ਚੱਕ ਲਾਂਗੇ
ਅਤੇ ਅਸੀਂ ਕੀਰਤਨ ਇਕੱਠੇ ਕਰਦੇ ਰਹੇ ਹਾਂ।
ਜੀ।
ਜਿੱਥੋਂ ਤੱਕ ਮੈਨੂੰ ਪਤਾ ਹੈ, ਅਸੀਂ ਇਕੱਠੇ ਰਹੇ ਕਰਕੇ ਉਹ ਸਿੰਘ ਦੀ ਸੋਚ ਬਿਲਕੁਲ ਨਹੀਂ ਮਾੜੀ,
ਸੋਚ ਮਾੜੀ ਨਹੀਂ, ਠੀਕ ਹੈ।
ਨਾ, ਬਿਲਕੁਲ ਨਹੀਂ। ਕਿਉਂਕਿ ਨਾ ਜਦੋਂ ਅਸੀਂ ਇਕੱਠੇ ਰਹਿੰਦੇ ਰਹੇ ਹਾਂ ਸਰਪੰਚ ਸਾਹਿਬ, ਉਹਨਾਂ ਨੇ ਜਦੋਂ ਆਪਣੇ ਇੱਥੇ ਕਿਹੜਾ ਸਿਨੇਮਾ ਸੀਗਾ ਮੋਗੇ, ਮਜੈਸਟਿਕ ਸਿਨੇਮਾ, ਉਹਦੇ ਵਿੱਚ ਗਲਤ ਪਿਕਚਰਾਂ ਲੱਗਦੀਆਂ ਸੀ, ਆਪਾਂ ਨੂੰ ਪਤਾ।
ਹੂੰ
ਉਹਨਾਂ ਨੇ ਮਤਲਬ ਇੱਥੋਂ ਤੱਕ ਉਹਨੇ ਸਿੰਘ ਨੇ ਸਟੈਪ ਚੱਕ ਲਿਆ ਸੀ ਵੀ ਮੈਂ ਮਜੈਸਟਿਕ ਸਿਨੇਮੇ ਵਾਲਾ ਚੱਕ ਦੇਣਾ।
ਠੀਕ ਹੈ।
ਮਤਲਬ ਉਹਦੇ ਅੰਦਰ ਜਜ਼ਬਾ ਹੈ ਉਸ ਚੀਜ਼ ਦਾ। ਮੈਂ ਇਹ ਜ਼ਰੂਰ ਕਹਿੰਦਾ ਵੀ ਉਹਨੇ ਕਮਿਊਨਿਟੀ ਨੂੰ ਟਾਰਗੇਟ ਨਹੀਂ ਸੀ ਕਰਨਾ।
ਬਿਲਕੁਲ।
ਇਹ ਗਲਤ ਆ।
ਨਹੀਂ, ਵਿਰੋਧ
ਮੈਂ ਵੀ ਉਹਦੇ ਨਾਲ ਗੱਲ ਕਰੂੰਗਾ ਨਿੱਜੀ ਤੌਰ ਤੇ ਵੀ ਇਹ ਗੱਲ ਨਹੀਂ ਸੀ ਆਪਾਂ ਕਰਨੀ ਕਿ ਗਲਤ ਕਰ ਬੈਠਾ ਹਨਾ। ਉਹਦੀ ਸੋਚ ਮਤਲਬ ਗਲਤ ਨਹੀਂ ਉਹਦੀ।
ਠੀਕ ਹੈ।
ਸਿੱਖੀ ਨੂੰ ਸਮਰਪਿਤ ਆ ਪੂਰੀ। ਮੈਂ ਮਤਲਬ ਦਾਅਵੇ ਨਾਲ ਕਹਿਣਾ ਵੀ ਅਸੀਂ ਇਕੱਠੇ ਕੀਰਤਨ ਵੀ ਕਰਦੇ ਰਹੇ ਹਾਂ, ਅਸੀਂ ਨਿਤਨੇਮ ਵੀ ਇਕੱਠੇ ਕਰਦੇ ਰਹੇ ਹਾਂ।
ਠੀਕ ਹੈ।
ਇੱਕ ਪੰਕਤੀ ਮੈਂ ਬੋਲਣੀ, ਇੱਕ ਪੰਕਤੀ ਉਹਨੇ ਬੋਲਣੀ, ਤੇ ਅਸੀਂ ਕਦੇ ਵੀ ਮਤਲਬ ਉਹਦੇ ਮੂੰਹੋਂ ਇਹ ਨਹੀਂ ਸੁਣਿਆ ਸੀਗਾ ਵੀ ਕਿਸੇ ਨੂੰ ਗਲਤ ਬੋਲਣਾ।
ਠੀਕ ਹੈ ਜੀ।
ਵੀ ਬਹੁਤ ਹੀ ਚੰਗੀ ਗੱਲ ਹੀ ਕੀਤੀ ਹੈ ਹੁਣ ਤੱਕ।
ਤੁਸੀਂ ਕਹਿੰਦੇ ਹੋ ਵੀ ਉਹ ਸਿੱਖੀ ਨੂੰ ਸਮਰਪਿਤ ਹੈ। ਸਿੱਖੀ ਸਿਧਾਂਤ ਇਹ ਕਹਿੰਦੇ ਆ ਕਿ ਦਸਾਂ ਨੌਹਾਂ ਦੀ ਕਿਰਤ ਕਮਾਈ ਖਾਣੀ ਹੈ। ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਕਿ ਉਹਨਾਂ ਨੇ ਠੱਗੀ ਠੋਰੀ ਵੀ ਪਿੰਡ ਦੇ ਵਿੱਚ ਕੀਤੀ ਸੀ, ਕੋਈ ਕਿਸੇ ਨੂੰ ਬਾਹਰ ਭੇਜਣ ਦਾ ਲਾਲਚ ਦੇ ਕੇ ਪੈਸੇ ਠੱਗੇ ਆ।
ਨਹੀਂ, ਉਹ ਚੀਜ਼ ਨਹੀਂ ਮੈਨੂੰ ਪਤਾ।
ਅੱਛਾ, ਤੁਹਾਨੂੰ ਜਾਣਕਾਰੀ ਨਹੀਂ ਇਹਦੇ ਨਹੀਂ, ਕਈ ਵਾਰੀ ਐਂ ਵੀ ਹੁੰਦਾ ਨਾ, ਬੰਦੇ ਦਾ ਦਿਖਾਵਾ ਹੋ ਸਕਦਾ ਵੀ ਹਾਂ ਬਾਹਰੋਂ ਬੰਦਾ ਬੇਸ਼ੱਕ।
ਉਹ ਨਹੀਂ ਜਾਣਕਾਰੀ। ਨਹੀਂ, ਬਿਲਕੁਲ ਇਸ ਤਰ੍ਹਾਂ ਨਹੀਂ।
ਇਸ ਤਰ੍ਹਾਂ ਨਹੀਂ ਸੀ। ਜੇ ਉਹਨਾਂ ਨੇ ਅਸ਼ਲੀਲਤਾ ਦਾ ਵਿਰੋਧ ਕਰਨਾ ਸੀ, ਤੁਹਾਨੂੰ ਨਹੀਂ ਲੱਗਦਾ ਕਿ ਉਹ ਇਹ ਕਹਿ ਸਕਦੇ ਸੀ ਕਿ ਜਿਹੜੀਆਂ ਕੁੜੀਆਂ ਸੋਸ਼ਲ ਮੀਡੀਆ ਤੇ ਘਟੀਆ ਕੱਪੜੇ ਪਾ ਕੇ ਜਿਹੜਾ ਡਾਂਸ ਕਰਦੀਆਂ ਨੇ ਜਾਂ ਕਿਸੇ ਵੀ ਤਰ੍ਹਾਂ ਦੀ ਹਰਕਤ ਕਰਦੀਆਂ ਨੇ, ਉਹਨਾਂ ਨੂੰ ਬੰਦ ਕਰਨਾ ਚਾਹੀਦਾ? ਇਹ ਕੀ ਕਿ ਜੱਟਾਂ ਦੀਆਂ ਕੁੜੀਆਂ ਨੇ ਗੰਦ ਪਾਇਆ, ਜੱਟਾਂ ਦੀਆਂ ਕੁੜੀਆਂ ਨੇ ਬਾਹਰ ਆ ਕੇ ਆਹ ਕੀਤਾ, ਉਹ ਕੀਤਾ, ਜੱਟ ਹੈ ਜਿਹੜੇ ਉਹ ਆਪਦੀਆਂ ਕੁੜੀਆਂ ਦੀਆਂ ਇੱਜ਼ਤਾਂ ਵੇਚ ਕੇ ਪੈਸੇ ਖਾਂਦੇ ਆ, ਤਾਂ ਫਿਰ ਇਹਦੇ ਨਾਲ ਤਾਂ ਸਾਰੇ ਪੰਜਾਬ ਦੇ ਵਿੱਚ ਜਿਹੜਾ ਜੱਟ ਭਾਈਚਾਰਾ ਹੈ ਉਹਨਾਂ ਦਾ ਵਿਰੋਧ ਕਰੂਗਾ ਹੀ ਨਾ। ਜੱਟ ਕਿਉਂ, ਹਰੇਕ ਕਮਿਊਨਿਟੀ ਜਿਹੜੀ ਧੀਆਂ ਦੀ ਇੱਜ਼ਤ ਕਰਦੀ ਹੈ ਉਹ ਇਸ ਚੀਜ਼ ਦਾ ਵਿਰੋਧ ਕਰੂਗੀ ਨਾ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਨਾ, ਜਿਵੇਂ ਵੀਰ ਜੀ ਹੁਣੀ ਸਾਰੇ ਪਹੁੰਚੇ ਆ, ਬਹੁਤ ਹੀ ਸਤਿਕਾਰਯੋਗ ਆ, ਬਹੁਤ ਚੰਗਾ ਸਟੈਪ ਚੱਕਿਆ ਇਹਨਾਂ ਨੇ। ਮੈਂ ਤੁਹਾਨੂੰ ਉਹੀ ਕਹਿੰਦਾ ਵੀ ਸੋਚ ਨਹੀਂ ਉਹਦੀ ਮਾੜੀ, ਮਤਲਬ ਕਹਿਣਾ ਗਲਤ ਹੋ ਸਕਦਾ, ਮਤਲਬ ਢੰਗ ਤਰੀਕਾ ਗਲਤ ਹੋ ਸਕਦਾ, ਪਰ ਉਹਦੀ ਸੋਚ ਸਿੱਖੀ ਪ੍ਰਤੀ ਬਿਲਕੁਲ ਠੀਕ ਆ ਜਿੱਥੋਂ ਤੱਕ ਮੈਨੂੰ ਪਤਾ।
ਜੀ, ਜੀ, ਕਈ ਵਾਰੀ ਜ਼ੁਬਾਨ ਜੇ ਜ਼ਿਆਦਾ ਤਿਲਕ ਜੇ ਤੇ ਕਹਿੰਦੇ ਪਰਚਿਆਂ ਤੱਕ ਦੀ ਨੌਬਤ ਆ ਜਾਂਦੀ ਹੈ। ਜਿਵੇਂ ਹੁਣ ਇਹ ਜਿੰਨਾ ਕੁ ਮਤਲਬ ਨਾਰਾਜ਼ ਨੇ, ਇਹ ਕਹਿ ਰਹੇ ਨੇ ਕਿ ਅਸੀਂ ਵੀ ਕਾਨੂੰਨੀ ਕਾਰਵਾਈ ਕਰਾਵਾਂਗੇ, ਸਾਨੂੰ ਇੰਨਾ ਜ਼ਿਆਦਾ ਗਿਲਾ ਹੈ। ਉਹਨਾਂ ਦਾ ਪਰਿਵਾਰ ਇੱਥੇ ਰਹਿੰਦਾ ਜਾਂ ਤੁਹਾਡੀ ਗੱਲ ਹੁੰਦੀ ਹੈ ਉਹਨਾਂ ਨਾਲ?
ਨਹੀਂ, ਪਰਿਵਾਰ ਨਾਲ ਨਹੀਂ ਹੋਈ ਮੇਰੀ ਗੱਲ।
ਉਹਨਾਂ ਨਾਲ ਹੁੰਦੀ ਹੈ?
ਨਾ, ਉਹਨਾਂ ਨੇ ਵੀ ਮੇਰਾ ਤਾਂ ਹੋ ਗਿਆ ਮਹੀਨਾ ਡੇਢ ਮਹੀਨਾ ਹੋ ਗਿਆ।
ਅੱਛਾ।
ਹਾਂਜੀ।
ਤੁਹਾਨੂੰ ਇਹ ਵੀਡੀਓ ਬਾਰੇ ਇਹਨਾਂ ਦੇ ਆਉਣ ਤੋਂ ਬਾਅਦ ਪਤਾ ਲੱਗਿਆ ਜਾਂ ਪਹਿਲਾਂ ਹੀ ਪਤਾ ਲੱਗ ਗਿਆ?
ਨਹੀਂ, ਮੈਨੂੰ ਉਹ 3 ਕੁ ਦਿਨ ਪਹਿਲਾਂ ਪਤਾ ਲੱਗਾ, ਮੇਰੇ ਕੋਲ ਪਹੁੰਚੀ ਸੀ।
ਤੁਸੀਂ ਉਹਨੂੰ ਡੱਕਿਆ ਨਹੀਂ ਕਿ ਭਾਈ ਇਹਨੂੰ ਡਿਲੀਟ ਕਰ, ਇਹ ਕੀ ਅੱਛਾ, ਗੱਲ ਨਹੀਂ ਠੀਕ ਹੈ, ਦੇਖ ਕੇ ਬੁਰਾ ਲੱਗਿਆ ਪਰ ਤੁਸੀਂ ਉਹਨੂੰ ਕਿਹਾ ਨਹੀਂ।
ਗੱਲ ਨਹੀਂ ਹੋਈ। ਕੀਤਾ ਨਹੀਂ ਫੋਨ ਮੈਂ। ਮਤਲਬ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨਾ, ਉਹ ਮੈਨੂੰ ਵੀ ਮਹਿਸੂਸ ਹੋਇਆ। ਮਤਲਬ ਢੰਗ ਤਰੀਕਾ ਉਹੀ ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਵੀ ਢੰਗ ਤਰੀਕਾ ਕਹਿਣ ਦਾ ਗਲਤ ਆ ਤੇ ਪਰ ਸਿੱਖੀ ਪ੍ਰਤੀ ਉਹਦੀ ਗਲਤ ਸੋਚ ਨਹੀਂ ਗੀ।
ਦੇਖੋ, ਜੇ ਉਹਨਾਂ ਨੇ ਕਹਿ ਵੀ ਦਿੱਤਾ, ਮੇਰਾ ਪਹਿਲਾਂ ਵੀ ਸਵਾਲ ਇਹੀ ਸੀ ਕਿ ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲਤਾ ਦਾ ਉਹ ਵਿਰੋਧ ਕਰਦੇ ਕਰਦੇ ਕਹਿ ਗਏ ਹੋਣੇ ਆ, ਤੇ ਤੁਹਾਨੂੰ ਇਸ ਗੱਲ ਦਾ ਕਿਉਂ ਇਤਰਾਜ਼ ਹੈ ਕਿ ਜੱਟਾਂ ਦੀਆਂ ਕੁੜੀਆਂ ਨਹੀਂ ਐਂ ਕਰ? ਹੋ ਸਕਦਾ ਉਹ ਉਹਨਾਂ ਚੋਂ ਕੁਝ ਕੁ ਕੁੜੀਆਂ ਜੱਟਾਂ ਦੀਆਂ ਵੀ ਹੋਣ।
ਨਹੀਂ ਭੈਣੇ, ਹੁਣ ਵੇਖੋ ਜਿਵੇਂ ਖਾਲਸਾ ਜੀ ਨੇ ਦੱਸਿਆ, ਵੀ ਇਹ ਕਹਿੰਦੇ ਵੀ ਉਹ ਸਿੱਖੀ ਦੇ ਜਜ਼ਬੇ 'ਚ ਆ ਜਾਂ ਸਿੱਖੀ ਦੇ ਬਾਰੇ ਉਹਨਾਂ ਦੀ ਭਾਵਨਾ ਗਲਤ ਨਹੀਂ, ਤੇ ਸਿੱਖੀ ਦਾ ਜਾਂ ਇੱਕ ਪ੍ਰਚਾਰਕ ਦਾ ਇਹ ਤਾਂ ਪਹਿਲਾਂ ਮਕਸਦ ਹੁੰਦਾ ਨਾ, ਜਦੋਂ ਆਪਾਂ ਕੋਈ ਵੀ ਗੱਲ ਕਹਿੰਦੇ ਆ ਤੇ ਆਪਾਂ ਉਹਦੇ ਬਾਰੇ ਜਾਣਕਾਰੀ ਲੈਣੀ ਆ, ਜਾਣਕਾਰੀ ਲੈਣ ਤੋਂ ਬਾਅਦ ਹੀ ਆਪਾਂ ਕੋਈ ਕਥਾ ਕੀਰਤਨ ਕਰਦੇ ਆ ਜਾਂ ਕੁਛ ਵੀ, ਉਹਦੇ ਬਾਰੇ ਪੂਰਾ ਗਿਆਨ ਲਵਾਂਗੇ, ਫਿਰ ਉਹ ਤੋਂ ਬਾਅਦ ਹੀ ਕਰਾਂਗੇ ਨਾ। ਹੁਣ ਜਿਹੜਾ ਉਹਨੇ ਵਿੱਚ ਨਾਂ ਲਿਆ ਹਨਾ, ਉਹਨੇ ਉਹਦੇ ਵਿੱਚ ਨਾਂ ਲਿਆ ਵੀ ਕੋਈ ਕਹਿ ਦਿੰਦਾ ਵੀ ਮੇਰੇ ਪਿਓ ਦਾ ਖਰਚਾ ਨਹੀਂ ਚੱਲਦਾ, ਜੇ ਇਹ ਖਰਚਾ ਨਹੀਂ ਚੱਲਦਾ, ਉਹ ਖਰਚਾ ਨਹੀਂ ਚੱਲਦਾ। ਤੇ ਇੱਕ ਕੁੜੀ ਆ ਸੋਸ਼ਲ ਮੀਡੀਆ ਤੇ ਸਰਲੀਨ ਕੌਰ, ਠੀਕ ਹੈ, ਜਿਹਨੇ ਇਹ ਕਿਹਾ, ਤੇ ਉਹ ਕੁੜੀ ਨੇ ਖੁਦ ਕਿਹਾ ਵੀ ਮੈਂ ਤਾਂ ਘੁਮਿਆਰ ਸਿੱਖ ਹਾਂ, ਫਿਰ ਉਹਨੇ ਕਿਵੇਂ ਉਹਨੂੰ ਕਹਿਤਾ ਵੀ ਜੱਟਾਂ ਦੀਆਂ ਕੁੜੀਆਂ ਇਹ ਬਹਾਨੇ ਬਣਾਉਂਦੀਆਂ, ਠੀਕ ਹੈ। ਉਦੋਂ ਬਿਨਾਂ ਜਿਹੜੇ ਨਾਂ ਹੈਗੇ ਆ ਸੋਸ਼ਲ ਮੀਡੀਆ ਤੇ, ਜਿਵੇਂ ਨੈਂਸੀ ਗਰੇਵਾਲ ਹਨਾ, ਉਹ ਵੀ ਗੈਰ ਜੱਟ ਹੈ, ਠੀਕ ਹੈ। ਉਹ ਮੰਨ ਲਓ ਵੀ ਉਹਦਾ ਸਹੀ ਨਾਂ ਜਿਹੜਾ ਨੀਤਾ ਅਗਨੀਹੋਤਰੀ ਹੈ, ਠੀਕ ਹੈ। ਕਮਲ ਕੌਰ ਦਾ ਆਪਾਂ ਨੂੰ ਪਤਾ ਹੀ ਲੱਗ ਗਿਆ ਵੀ ਉਹਨੇ ਵੀ ਕਮਲ ਕੌਰ ਜਿਹੜਾ ਉਹ ਨਾਂ ਲਾਇਆ ਸੀ। ਉਹ ਤੋਂ ਬਾਅਦ ਜਿਹੜਾ ਨਾਂ ਹੈ ਗਗਨ ਗਰੇਵਾਲ, ਉਹਦਾ ਪੱਕਾ ਨਾਮ ਵੀ ਜੋਤੀ ਹੈ, ਠੀਕ ਹੈ, ਜਿਹੜਾ ਅਸਲੀ ਨਾਮ ਹੈ ਜੋਤੀ, ਸੋਸ਼ਲ ਮੀਡੀਆ ਤੇ ਗਗਨ ਗਰੇਵਾਲ ਹੈ, ਠੀਕ ਹੈ।
ਠੀਕ ਹੈ।
ਐਂ ਨਵੀਂ ਭੰਗੂ ਆ, ਠੀਕ ਹੈ, ਉਹਦਾ ਵੀ ਨਾਂ ਜਿਹੜਾ ਹੈਗਾ ਉਹ ਚੇਤਨਾ ਕੁਮਾਰੀ ਆ, ਠੀਕ ਹੈ। ਹੁਣ ਜਿਹੜੀ ਇਹ ਅਲੱਗ-ਅਲੱਗ ਆ, ਜਿਵੇਂ ਸੰਨੀ ਲਿਓਨੀ ਕਹਿੰਦੇ ਆ, ਠੀਕ ਆ, ਉਹਦਾ ਪੱਕਾ ਨਾਂ ਤਾਂ ਕਿਰਨਜੀਤ ਕੌਰ ਉਹ ਹੈ, ਉਹ ਵੋਹਰਾ ਖੱਤਰੀ ਹੈ, ਠੀਕ ਹੈ।
ਠੀਕ ਹੈ।
ਹੁਣ ਆਈ ਇੱਕ ਆ ਮੀਤੀ ਕਲੇਰ, ਉਹ ਦਿੱਲੀ ਤੋਂ ਆ, ਠੀਕ ਆ, ਉਹ ਵੀ ਗੈਰ ਜੱਟ ਆ। ਹੁਣ ਜਿਹੜੀਆਂ ਇਹ ਕੁੜੀਆਂ ਕਿੰਨੀਆਂ ਸੋਸ਼ਲ ਮੀਡੀਆ ਤੇ ਹੈ ਹਨਾ, ਜਿਹੜੇ ਵੀ ਇਹੋ ਜਿਹੇ ਕਹਿੰਦੇ ਆ ਵੀ ਆਪਾਂ ਗਲਤ ਕੰਟੈਕਟ ਬਣਾਉਂਦੇ ਆ ਜਾਂ ਅਸ਼ਲੀਲ ਕੰਟੈਕਟ, ਉਹਨਾਂ ਚੋਂ 90% ਜਿਹੜੀਆਂ ਉਹ ਗੈਰ ਜੱਟ ਆ।
ਜਿਨ੍ਹਾਂ ਦਾ ਉਹਨਾਂ ਗੰਦ ਪਾਉਂਦੀ ਹੈ।
ਫੇਰ ਕਿਉਂ ਉਹਨੇ ਇਕੱਲੇ ਇੱਕ ਹੀ ਨਾਂ ਲਿਆ? ਜੇ ਉਹ ਕਹਿੰਦੇ ਵੀ ਸਿੱਖੀ ਨੂੰ ਸਮਰਪਿਤ ਆ, ਜਿਵੇਂ ਖਾਲਸਾ ਜੀ ਨੇ ਕਿਹਾ, ਠੀਕ ਹੈ, ਜੇ ਸਿੱਖੀ ਨੂੰ ਸਮਰਪਿਤ ਆ ਤੇ ਸਿੱਖੀ ਨੂੰ ਸਮਰਪਿਤ ਬੰਦੇ ਦੀ ਤਾਂ ਪਹਿਲਾਂ ਸੋਚ ਹੀ ਇਹ ਹੋਣੀ ਚਾਹੀਦੀ ਆ ਵੀ ਪਹਿਲਾਂ ਪੂਰੀ ਜਾਣਕਾਰੀ ਲੈਣੀ ਆ, ਫੇਰ ਹੀ ਕੋਈ ਵੀਡੀਓ ਪਾਉਣਾ ਨਾ। ਉਹਦੀ ਵੀਡੀਓ 'ਚ ਉਹਦੀ ਭਾਸ਼ਾ 'ਚੋਂ ਇੱਕ ਨਫ਼ਰਤ ਝਲਕਦੀ ਆ। ਫਿਰ ਜੇ ਉਹ ਮੰਨ ਲਓ ਸਿੱਖੀ ਨੂੰ ਸਮਰਪਿਤ ਸੀ, ਫਿਰ ਉਹਨੇ ਪਹਿਲਾਂ ਸਟਾਰਟਿੰਗ ਦੇ ਵਿੱਚ ਝੂਠ ਤੋਂ ਵੀਡੀਓ ਸ਼ੁਰੂ ਕੀਤੀ ਆ ਵੀ ਮੈਂ ਖੁਦ ਜ਼ਿਮੀਂਦਾਰ ਹਾਂ, ਮੈਂ ਜੱਟ ਪਰਿਵਾਰ ਚੋਂ ਹਾਂ, ਜਦੋਂ ਉਹ ਨਹੀਂਗਾ, ਉਹ ਖੁਦ ਜੱਟ ਨਹੀਂਗਾ, ਫਿਰ ਕਿਵੇਂ? ਇਹ ਤਾਂ ਆਪਾਂ ਨੂੰ ਹੀ ਪਤਾ ਨਾ ਮੈਂ ਸੋਚ ਕਿੱਥੇ ਰਹਿ ਗਈ। ਕੋਈ ਸਿੱਖੀ ਕਿਸੇ ਨੂੰ ਨਹੀਂ ਕਹਿੰਦੀ ਵੀ ਟਾਰਗੇਟ ਕਰੋ।
ਅੱਜ ਅੱਜ ਇੱਥੇ ਪਹੁੰਚੇ ਹੋ, ਜਿਵੇਂ ਇਹ ਕਹਿੰਦੇ ਵੀ ਉਹ ਪਿੰਡ 'ਚ ਨਹੀਂ ਰਹਿੰਦੇ, ਉਹਨਾਂ ਦਾ ਪਰਿਵਾਰ ਪਿੰਡ 'ਚ ਨਹੀਂ, ਫਿਰ ਹੁਣ ਕੀ ਕਰੋਗੇ, ਅਗਲੀ ਕਾਰਵਾਈ ਕੀ ਹੋਊ?
ਹੁਣ ਜੀ ਉਹਦੇ ਬਾਰੇ ਹੁਣ ਆਪਾਂ ਇਹਨਾਂ ਨੂੰ ਕਰਦੇ ਦੇ ਪਰਿਵਾਰ ਤਾਂ ਉੱਥੇ ਕੋਈ ਨਾ ਕੋਈ ਤਾਂ ਹੋਣਗੇ ਨਾ, ਜਿਹੜਾ ਉਹਦਾ ਕੋਈ ਨਾ ਕੋਈ ਸੰਪਰਕ ਹੈਗੇ। ਫਿਰ ਵੀ ਜੇ ਸੰਪਰਕ ਨਾ ਆਇਆ ਤਾਂ ਫਿਰ ਤਾਂ ਕਾਨੂੰਨੀ ਰਸਤਾ ਹੈਗਾ ਹੀ ਆ, ਠੀਕ ਆ, ਜਿਹੜਾ ਕਾਨੂੰਨੀ ਕਾਰਵਾਈ ਅਸੀਂ ਕਰਾਉਣ ਆਏ ਆ ਇੱਥੇ, ਉਹਦੇ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ। ਵੀ ਇਹ ਨਹੀਂਗਾ ਹਰ ਵਾਰੀ ਕੋਈ ਨਾ ਕੋਈ ਬੋਲ ਕੇ ਬਾਅਦ ਦੇ ਵਿੱਚ ਮਾਫੀ ਮੰਗ ਜੇ, ਫਿਰ ਆਪਾਂ ਉਹਨੂੰ ਮਾਫ ਕਰ ਦਿਓ, ਫਿਰ ਗਲਤ ਬੋਲ ਜੇ, ਫਿਰ ਮਾਫ ਕਰ ਦਿਓ। ਤਕਰੀਬਨ 7-8 ਸਾਲਾਂ ਤੋਂ ਇਹੀ ਚੱਲ ਰਿਹਾ ਨਾ, ਇੱਕ ਹੀ ਟਾਰਗੇਟ, ਇੱਕ ਹੀ ਜਾਤੀ ਨੂੰ ਟਾਰਗੇਟ ਕਰ ਰਿਹਾ, ਜਿਹੜੀ ਚੀਜ਼ ਤੇ ਹਾਂ ਜੱਟ ਹੀ ਮਾੜੇ, ਜੱਟ ਹੀ ਮਾੜੇ, ਹਰੇਕ ਥਾਂ ਤੇ ਇਹੀ ਚੀਜ਼ ਚੱਲ ਰਹੀ ਆ, ਅਸਲੀਅਤ ਕੁਛ ਹੋਰ ਹੁੰਦੀ ਹੈ।
ਇਹਦੇ ਕੋਲ ਤੁਸੀਂ ਅੱਜ ਪਹੁੰਚ ਗਏ ਤੇ ਇੱਕ ਹੋਰ ਰਸੂਲਪੁਰ ਵਾਲਾ ਬਾਬਾ ਹਰਜੀਤ ਸਿੰਘ ਆ, ਉਹਨਾਂ ਦੇ ਵੱਲੋਂ ਵੀ ਕੱਲ ਇੱਕ ਟਿੱਪਣੀ ਕੀਤੀ ਗਈ ਜੱਟਾਂ ਦੇ ਮੁੰਡਿਆਂ ਤੇ ਵੀ ਇਹ ਪਲਾਸਟਿਕ ਦੇ ਕੜੇ ਪਾਉਂਦੇ ਆ, ਤੇ ਉਹਦੇ ਕੋਲ ਤਾਂ ਤੁਸੀਂ ਪਹੁੰਚੇ ਨਹੀਂ ਕਿ ਤੁਹਾਨੂੰ ਪਤਾ ਹੈ ਕਿ ਉਹ ਪਾਵਰਫੁੱਲ ਆ?
ਹਾਂ ਹਾਂ, ਨਹੀਂ, ਉਹਦੇ ਕੋਲ ਵੀ, ਉਹਨਾਂ ਕੋਲ ਵੀ ਪਹੁੰਚਾਂਗੇ। ਤੁਹਾਡੇ ਦਾ ਦੁਬਾਰਾ ਹੀ ਮੈਂ ਹੁਣ ਉਹਨਾਂ ਨੂੰ ਚੈਲੰਜ ਕਰਦਾ ਵੀ ਜਿਹੜਾ ਉਹਨਾਂ ਨੇ ਕੱਲ੍ਹ ਇਹ ਸ਼ਬਦ ਕਹੇ ਆ ਵੀ ਜੱਟਾਂ ਦੇ ਮੁੰਡੇ ਰਬੜ ਦੇ ਕੜੇ ਪਾਈ ਫਿਰਦੇ ਆ, ਆਹ ਵੇਖੋ ਕਿੰਨੇ ਜਾਣੇ ਬੈਠੇ ਇੱਥੇ, ਇੱਕ ਵੀ ਹਾਂ, ਇੱਕ ਵੀ ਜੱਟਾਂ ਦੇ ਮੁੰਡੇ ਹੀ ਆ ਨਾ ਸਾਰੇ ਇੱਥੇ ਬੈਠੇ, ਜਾਂ ਜੱਟਾਂ ਦੇ ਛੱਡੋ, ਜਿਹਦੀ ਮਰਜ਼ੀ ਕਮਿਊਨਿਟੀ ਦੇ ਉਹ ਬੰਦੇ ਆ ਇੱਥੇ ਬੈਠੇ, ਕਿਸੇ ਦੀ ਤੁਸੀਂ ਵਿਖਾ ਦਿਓ ਵੀ ਰਬੜ ਦਾ ਕੜਾ ਪਾਇਆ ਹੋਵੇ।
ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗੀ ਕਿ ਇੱਕ ਵਾਰ ਗੁੱਟਾਂ ਵੱਲ ਜਿਹੜੇ ਕੜੇ ਆ ਉਹ ਵਿਖਾ ਦਿੱਤੇ ਜਾਣ।
ਹਾਂ, ਸਾਰੀ ਕੋਈ ਵੀ ਵਿਖਾ ਦੇ ਕਿਸੇ ਦੇ ਰਬੜ ਦਾ ਕੜਾ ਪਾਇਆ ਹੋਵੇ। ਹਾਂ
ਇਹ ਸਾਰੇ ਜੱਟ ਬਰਾਦਰੀ ਤੋਂ ਨੇ ਤੇ ਅਸੀਂ ਕੁਦਰਤੀ ਇੱਥੇ ਆਏ ਆ ਤੇ ਕਿਸੇ ਨੂੰ ਕਿਹਾ ਨਹੀਂ ਸੀ ਕਿ ਭਾਈ ਪਾ ਕੇ ਆਉਣੇ ਆ।
ਹਾਂ ਹਾਂ।
ਸਾਰਿਆਂ ਦੇ ਕੜੇ ਆ ਜਿਹੜੇ ਉਹ ਪਾਏ ਹੋਏ ਆ। ਤਾਂ ਜਿਹੜਾ ਉਹਨਾਂ ਦਾ ਇਹ ਬਿਆਨ ਆ, ਉਹਨਾਂ ਨੇ ਕਿਵੇਂ ਕਿਹਾ, ਤੇ ਜੇ ਇੱਕ ਦੋਵਾਂ ਨੇ ਪਾਏ ਵੀ ਹੋਣਗੇ ਤਾਂ ਉਹਨਾਂ ਦੇ ਨਾਮ ਲਏ ਜਾਣ ਬਕਾਇਦਾ ਵੀ ਕਿਹਨਾਂ ਨੇ ਪਾਏ ਆ, ਨਾ ਕਿ ਪੂਰੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਵੇ।
ਉਹਨਾਂ ਨੇ ਜਿਹੜਾ ਇਹ ਕਿਹਾ ਵੀ ਜੱਟਾਂ ਦੇ ਮੁੰਡਿਆਂ ਦੇ ਪੈਰਾਂ ਦੇ ਵਿੱਚ ਝਾਂਜਰਾਂ ਪਾਈਆਂ ਜਾਂ ਉਹਨਾਂ ਨੇ ਕੜੇ ਪਾਏ ਆ, ਤੇ ਮੈਂ ਉਹਨੂੰ ਚੈਲੰਜ ਕਰਦਾ, ਜਿੱਥੇ ਉਹ ਕਹਿੰਦਾ ਨਕੋਦਰ ਆਪਾਂ ਲੈ ਚੱਲਦੇ ਹਾਂ, ਤੁਸੀਂ ਉੱਥੇ 30% ਵੀ ਜੱਟ ਕੱਢ ਦਿਓ। ਚੈਲੰਜ ਆਓ ਬਾਬੇ ਨੂੰ, ਠੀਕ ਆ। ਸਾਡੀ ਜਥੇਬੰਦੀ ਨਹੀਂ ਵੀ ਹਰ ਕੋਈ ਨਹੀਂਗਾ ਜਿਹੜਾ ਵੀ ਸੋਸ਼ਲ ਮੀਡੀਆ ਤੇ ਬੈਠਦਾ ਉਹ ਜੱਟਾਂ ਨਹੀਂ ਹੋ ਜਾ ਕਰੇ, ਜਿਹੜਾ ਵੀ ਆਉਂਦਾ ਉਹ ਜੱਟਾਂ ਨਹੀਂ ਹੋ ਜਾਂਦਾ ਵੀ ਇਹੀ ਮਾੜੇ ਇਹੀ ਮਾੜੇ। ਉਹ ਹਰਜੀਤ ਸਿੰਘ ਨੂੰ ਪਹਿਲਾਂ ਤਾਂ ਇਹ ਵੇਖੋ ਵੀ ਤੂੰ ਬਾਹਰ ਨਿਕਲਦਾ ਘਰੋਂ ਕਿ ਘਰੇ ਬੈਠਾ ਰਹਿਣਾ? ਹਰ ਕੋਈ ਤੇਰੇ ਕੋਲੇ ਇੱਥੇ ਇੰਟਰਵਿਊ ਕਰਨ ਆਉਂਦਾ, ਉਦੋਂ ਬੈਠ ਕੇ ਜਿਹੜਾ ਵੀ ਪੰਜਾਬ ਦਾ ਮਸਲਾ ਹੁੰਦਾ, ਹਰੇਕ ਪੰਜਾਬ ਦੇ ਮਸਲੇ ਪੰਜਾਬ ਦੇ ਖਿਲਾਫ ਖੜਾ ਹਨਾ।
ਹੂੰ
ਤੇ ਹੁਣ ਉਹ ਸਾਨੂੰ ਦੱਸੇ ਵੀ ਕਿਹੜਾ ਖਾਸ ਇੱਕ ਜਿਹੜਾ ਏਰੀਆ ਆਪਾਂ ਮੰਨਦੇ ਜਿੱਥੇ ਵੀ ਪੀਰਾਂ ਦੀ, ਉਹ ਕਹਿ ਰਿਹਾ ਸੀ ਵੀ ਪੀਰਾਂ ਦੀ ਧਰਤੀ ਨਾ ਕਹੋ ਪੰਜਾਬ ਨੂੰ, ਇਹ ਉਹ ਖਾਸ ਏਰੀਆ ਦੁਆਬਾ, ਠੀਕ ਆ, ਜਿੱਥੇ ਜ਼ਿਆਦਾ ਤੋਂ ਜ਼ਿਆਦਾ ਇਹ ਜਿਹੜੀਆਂ ਸਮਾਧਾਂ ਬਣੀਆਂ, ਕੁਛ ਵੀ ਬਾਬੇ ਹੈਗੇ ਉੱਥੇ, ਉੱਥੇ ਜਾ ਕੇ ਵੇਖੇ ਕਿਹਦੀ ਜ਼ਿਆਦਾ ਗਿਣਤੀ ਆ।
ਹੂੰ
ਅਸੀਂ ਕਿਸੇ ਭਾਈਚਾਰੇ ਨੂੰ ਨਹੀਂ ਕਹਿੰਦੇ, ਹਰੇਕ ਦੀ ਆਪਦੀ ਮਰਜ਼ੀ, ਜਿਹਨੂੰ ਮਰਜ਼ੀ ਮੰਨੇ, ਪਰ ਉਹ ਸਾਡੀ ਭਾਈਚਾਰੇ ਦਾ ਜਦੋਂ ਨਾਂ ਲੈ ਕੇ ਕਹੂਗਾ ਤੇ ਅਸੀਂ ਉਹਨੂੰ ਚੈਲੰਜ ਕਰਦੇ ਹਾਂ, ਸਾਡੇ ਤੁਸੀਂ 30% ਵੀ ਕਿਸੇ ਬੰਦੇ ਦੇ, 10% ਵੀ ਜੱਟਾਂ ਦੇ ਹੱਥਾਂ 'ਚ ਤੁਸੀਂ ਇਹ ਜਿਹੜੇ ਕਹਿੰਦਾ ਰਬੜ ਦੇ ਕੜੇ ਉਹ ਖਾਓ।
ਇੱਥੇ ਆ jatt jathebandi ਵਾਲੇ ਪਹੁੰਚੇ ਆ, ਹੋਰ ਵੀ ਜੱਟ ਭਾਈਚਾਰੇ ਚੋਂ ਲੋਕ ਪਹੁੰਚੇ।
ਉਹ ਵੀ ਜੱਟ ਹੀ ਆ, ਉਹ ਕਿਹੜਾ।
ਉਹਨੇ ਜਿਹੜੀ ਸ਼ਬਦਾਵਲੀ ਵਰਤੀ ਆ, ਉਹ ਕਹਿੰਦੇ ਬਹੁਤ ਗਲਤ ਆ।
ਹਾਂਜੀ ਹਾਂਜੀ, ਬਹੁਤ ਗਲਤ ਹੈ ਜੀ, ਬਹੁਤ ਗਲਤ। ਤੁਹਾਡੇ ਕਹਿਣ ਦੇ ਮੁਤਾਬਕ ਅਸੀਂ ਵੀ ਸ਼ਰਮਨਾਕ ਹਾਂ।
ਅਸੀਂ ਤਾਂ ਪਹਿਲੇ ਗਏ ਨੇ ਗਲਤ ਬੋਲਦਾ।
ਕੋਈ ਗੱਲ ਨਹੀਂ, ਜੇ ਉਹਨੇ ਗਲਤੀ ਕਰ ਲਈ ਆ, ਅਸੀਂ ਉਹਨੂੰ ਸਮਝਾਵਾਂਗੇ, ਸਮਝਾਉਣ ਦੀ ਕੋਸ਼ਿਸ਼ ਪੂਰੀ ਕਰਾਂਗੇ ਅਸੀਂ ਉਹਨੂੰ, ਹੈ ਕਿ ਨਹੀਂ? ਹੁਣ ਘਰੇ ਉਹ ਮੇਰੇ ਤਾਂ
ਕੀ ਲੱਗਦਾ ਜੀ ਤੁਹਾਡਾ ਉਹ ਸਰਬਜੀਤ ਸਿੰਘ?
ਭਤੀਜਾ ਹੀ ਆ, ਅਸੀਂ ਇਕੱਠੇ।
ਭਤੀਜਾ ਹੀ ਲੱਗਦਾ ਸਾਡਾ, ਭਤੀਜਿਆਂ ਚੋਂ ਹੀ ਆ।
ਭਤੀਜਾ ਲੱਗਦਾ, ਘਰਾਂ ਚੋਂ ਆ ਮਤਲਬ ਸਕਿਆ।
ਹਾਂ, ਭਤੀਜਾ ਹੀ, ਸਕਾ ਭਤੀਜਾ ਇਹਨਾਂ ਦਾ। ਇਹ ਵੀ ਮੇਰੇ ਤਾਏ ਦਾ ਮੁੰਡਾ, ਇਹਨਾਂ ਦਾ ਸਕਾ ਭਤੀਜਾ ਮੇਰਾ, ਜਾਣੀ ਇਹ ਮੇਰੇ ਤਾਏ ਦਾ ਮੁੰਡਾ, ਇੱਕੋ ਹੀ ਗੱਲ ਹੋ ਗਈ, ਗੱਲ ਤਾਂ ਇੱਕ ਹੀ ਆ।
ਅੱਛਾ, ਠੀਕ ਹੈ। ਬਾਪੂ ਜੀ, ਤੁਸੀਂ ਦੇਖੀ ਉਹ ਵੀਡੀਓ?
ਵੀਡੀਓ ਦੇਖੀ ਮੈਂ ਕਹੂੰ ਜੀ ਉਹਨਾਂ ਨੂੰ ਪੱਕਾ ਵੀ ਇਹ ਕੰਮ ਨਹੀਂ ਕਰਨਾ।
ਕਹੋਗੇ ਅੱਜ ਹੀ ਵੇਖੀ ਹੈ ਕਿ ਪਹਿਲਾਂ ਵੇਖੀ ਸੀ?
ਜਾਂ ਨਾ ਲਓ ਨਹੀਂ, ਇੱਕ ਵਾਰੀ ਦੇਖੀ ਹੈ।
ਇੱਕ ਵਾਰੀ ਵੇਖੀ ਹੈ। ਤੁਸੀਂ ਕਿਹਾ ਨਹੀਂ ਉਹਨੂੰ ਵੀ ਇਹ ਕੰਮ ਕੀ ਕੀਤਾ ਤੂੰ ਆਪਾਂ?
ਸੁਣਿਆ ਅਸੀਂ ਫੋਨ ਨਹੀਂ ਕੀਤਾ ਉਹਨੂੰ, ਫੋਨ ਇੱਧਰ ਘਰ ਦੂਜੇ ਪਾਸੇ ਹੈ।
ਅੱਛਾ,
ਇਸ ਤਰ੍ਹਾਂ ਵੀ ਕਿਹਾ ਵੀ ਨਹੀਂ ਜਾਂਦਾ ਛੇਤੀ ਕਿਤੇ ਬੱਚੇ ਨੂੰ, ਹੈ ਕਿ ਨਹੀਂ? ਵੀ ਅਗਲਾ ਸਾਡਾ ਤਰਾਜ ਮੰਨੂ, ਤੂੰ ਸਕਿਆਂ ਦੇ ਵਿੱਚ ਹੁੰਦਾ ਹੀ ਆ ਇੱਕ ਦੂਜੇ ਦਾ।
ਕਹਿ ਦਾਂਗੇ।
ਅੱਜ ਇੰਨੇ ਇੰਨੇ ਲੋਕ ਇਤਰਾਜ਼ ਲੈ ਕੇ ਆਏ ਆ।
ਨਹੀਂ, ਸਾਨੂੰ ਵੀ ਫੀਲ ਬਹੁਤ ਹੁੰਦੀ ਆ, ਅਸੀਂ ਜ਼ਰੂਰ ਸਮਝਾਵਾਂਗੇ ਉਹਨੂੰ, ਸਾਡਾ ਹੀ ਬੱਚਾ, ਕੋਈ ਗੱਲ ਨਹੀਂ, ਸਮਝਾਵਾਂਗੇ ਅਸੀਂ।
ਪਰਿਵਾਰ 'ਚ ਹੁਣ ਇੱਥੇ ਕੋਈ ਨਹੀਂ ਰਹਿੰਦਾ ਉਹਨਾਂ ਦਾ?
ਹੁਣ ਨਹੀਂ, ਮੈਂ ਕਹੇ ਕਿਤੇ ਗਏ ਹੋਣੇ ਆ ਮੈਨੂੰ ਲੱਗਦਾ।
ਉਹਨਾਂ ਦੀ ਮੇਰਾ ਖਿਆਲ ਹੈ ਉਹ ਉਹਦੀ ਭਰਜਾਈ ਹੋਊਗੀ ਜਾਂ ਉਹਦੀ ਮਾਂ ਹੁੰਦੀ, ਜਾਂਦੇ ਵੀ ਆ ਬਾਹਰ ਅੰਦਰ।
ਅੱਛਾ, ਕੱਲੀਆਂ ਬੀਬੀਆਂ ਰਹਿੰਦੀਆਂ ਨੇ, ਆਪ ਨਹੀਂ?
ਹਾਂ, ਬੀਬੀਆਂ ਰਹਿੰਦੀਆਂ ਜੀ, ਹੋਰ ਕੋਈ ਨਹੀਂ ਹੈ।
ਅੱਛਾ, ਆਪ ਦੋ ਭਰਾ ਆ ਇਹ?
ਮੁੰਡਾ, ਹਾਂ, ਦੋ ਭਰਾ, ਦੂਜਾ ਮਿਲਟਰੀ 'ਚ ਆ ਜੀ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਪਿੰਡ ਚੋਂ ਅਸੀਂ ਮਤਲਬ ਗੱਲ ਕਰ ਰਹੇ ਸੀ, ਉਹ ਕਹਿੰਦੇ ਸੀ ਵੀ ਆਪ ਤਾਂ ਇਹ jimindar ਹੈ ਨਹੀਂਗੇ।
ਨਹੀਂ, jimindar ਨਹੀਂ ਹੈ।
ਨਹੀਂ, jimindar ਹੈ ਜੀ, jimindar ਹੈ ਜੀ।
jimindar ਹੈ।
ਹਾਂ, ਇਹ ਗੱਲ ਨਹੀਂ ਹੈ ਕਿ jimindar ਹੈ।
ਉਹਦੀ ਭੈਣ ਉੱਥੇ ਹੈ।
ਹਾਂ, ਨਹੀਂ ਕਹਿਣਾ ਹੀ ਨਹੀਂ ਚਾਹੀਦਾ ਸੀ ਇੱਕ ਕਮਿਊਨਿਟੀ ਨੂੰ ਕਿਉਂ।
ਨਾ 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 ਜੀ, ਕਾਹਦੇ ਵਾਸਤੇ ਕਹਿਣਾ? ਮਾਫੀ ਮੰਗ ਲਏ।
ਬੇਸਮਝੀ ਨਾਲ ਗੱਲ ਹੋ ਵੀ ਜਾਂਦੀ ਆ, ਮੈਂ ਉਹ ਨਹੀਂ ਕਹਿੰਦਾ, ਹਰ ਇੱਕ ਤੋਂ ਗਲਤੀ ਹੋ ਜਾਂਦੀ ਬੋਲਣ ਲੱਗੇ, ਹੈ ਨਹੀਂ?
ਭਲਾ ਹੋਰ ਵੀ ਕੋਈ ਹੋਵੇ, ਨਹੀਂ ਕਹਿਣਾ ਚਾਹੀਦਾ।
ਉਹ ਆਪ ਹਾਂ।
ਇਹ ਕਹਿੰਦੇ ਜੀ ਅਸੀਂ ਪਰਚਾ ਕਟਾਵਾਂਗੇ ਜੇ ਮਤਲਬ ਉਹਨੇ ਵੀਡੀਓ
ਨਹੀਂ ਨਹੀਂ, ਕਹਿ ਨਹੀਂ, ਅਸੀਂ ਕਹਿ ਦਾਂਗੇ, ਕਹਿ ਦਾਂਗੇ, ਬੰਦ ਹੀ ਕਰਾ ਦਾਂਗੇ, ਉਹਨੂੰ ਕਹਾਂਗੇ ਵੀ ਮਾਫੀ ਮੰਗ ਲੈ ਇੱਥੇ ਹੀ।
ਕਹਿ ਦੂੰ। ਠੀਕ, ਮਿਹਰਬਾਨੀ ਬਾਪੂ ਜੀ, ਧੰਨਵਾਦ।